ਕਿ 21 ਫਰਵਰੀ ਦਾ ਦਿਨ ਆ।
ਹਾਂਜੀ।
ਤੁਸੀਂ ਹੁਣ ਤੱਕ ਜੋ ਗੱਲਾਂ ਸਾਹਮਣੇ ਆਈਆਂ ਨੇ ਕਿ ਪਿੰਡੋਂ ਲੰਗਰ ਲੈ ਕੇ ਗਏ ਸੀ।
ਹਾਂਜੀ, ਹਾਂਜੀ।
ਉੱਥੇ ਫਿਰ ਕਿਸ ਗੱਲ ਨੂੰ ਲੈ ਕੇ ਕਿ ਤਲਖੀ ਵੱਧ ਜਾਂਦੀ ਹੈ ਕਿ ਤੁਹਾਨੂੰ ਚੱਕ ਕੇ ਲੈ ਜਾਂਦੇ ਨੇ, ਜਾਂ ਗੱਲਾਂ ਜੋ ਸਾਹਮਣੇ ਆਈਆਂ ਕਿ ਕੁੱਟਮਾਰ ਕੀਤੀ ਜਾਂਦੀ ਆ?
ਹਾਂਜੀ। ਤਕਰੀਬਨ 12, 12:30 ਦਾ ਸਮਾਂ ਸੀਗਾ। ਉਸ ਟਾਈਮ ਕੀ ਹੋਇਆ ਕਿ ਉਸ ਤੋਂ ਉਧਰਲੀ ਸਾਈਡੋਂ ਕਾਫੀ ਆਵਾਜ਼ਾਂ ਆਉਣੀਆਂ ਸਟਾਰਟ ਹੋ ਗਈਆਂ ਕਿ ਇਹ ਗੋਲਾਬਾਰੀ ਹੋ ਰਹੀ ਸੀ ਉਸ ਟਾਈਮ। ਤਾਂ ਉਹ ਸਮਾਂ ਸੀ, ਉਦੋਂ ਮੈਂ ਆਪਣਾ ਟਰਾਲੀ ਦੇ ਵਿੱਚੋਂ ਉਤਰਿਆ, ਦੇਖਿਆ ਕਿ ਇਹ ਹਾਲਾਤ, ਭੱਜ ਦੌੜ ਮੱਚੀ ਹੋਈ ਸੀਗੀ। ਉਸ ਟਾਈਮ ਇੱਕ ਬਜ਼ੁਰਗ ਵਿਚਾਰਾ ਉੱਥੇ ਸੀਗਾ ਜਿਹਨੂੰ ਸਾਹ ਲੈਣ 'ਚ ਦਿੱਕਤ ਹੋ ਰਹੀ ਸੀਗੀ ਉਸ ਟਾਈਮ ਜ਼ਹਿਰੀਲੀ ਗੈਸ ਦੇ ਕਾਰਨ। ਉਹਦੀ ਜਦੋਂ ਮਦਦ ਕਰਨ ਲੱਗੇ ਤਾਂ ਉਹ ਮਦਦ ਉਹਦੀ ਕੀਤੀ, ਉਹਨੂੰ ਮੈਂ ਚੱਕਿਆ। ਉਸ ਤੋਂ ਬਾਅਦ ਇੰਨੇ ਟਾਈਮ ਦੇ ਵਿੱਚ ਮਤਲਬ ਕਿ ਇੱਕ ਪੁਲਿਸ ਵਾਲੇ ਨੇ ਮੇਰੇ ਸਿਰ 'ਤੇ ਡਾਂਗ ਮਾਰੀ, ਜਿਹਦੇ ਨਾਲ ਮੈਂ ਨੀਚੇ ਡਿੱਗ ਗਿਆ। ਨੀਚੇ ਡਿੱਗਣ ਨਾਲ ਮੇਰੀ ਪੱਗ ਉਤਰ ਗਈ। ਪੱਗ ਉਤਰ ਗਈ ਤਾਂ ਮੈਂ ਪੱਗ ਨੂੰ ਚੱਕਣ ਲੱਗਾ ਤੇ ਇਹ ਤਕਰੀਬਨ 8-10 ਪੁਲਿਸ ਵਾਲੇ ਸੀ ਜਿਨ੍ਹਾਂ ਨੇ ਮੈਨੂੰ ਕੁੱਟਣਾ ਸਟਾਰਟ ਕਰਤਾ। ਤੇ ਜਦੋਂ ਇਹ ਫਿਰ ਇੱਥੋਂ ਮੈਨੂੰ ਕਾਫੀ ਕੁੱਟਮਾਰ ਕਰਨ ਤੋਂ ਬਾਅਦ ਇਹ ਮੈਨੂੰ ਚੱਕ ਕੇ ਹਰਿਆਣੇ ਵਾਲੀ ਸਾਈਡ ਲੈ ਜਾਂਦੇ ਨੇ। ਹਰਿਆਣੇ ਵਾਲੀ ਸਾਈਡ ਲਿਜਾ ਕੇ ਇਹਨਾਂ ਨੇ ਜਦੋਂ ਲੈ ਕੇ ਗਏ ਆ, ਉਦੋਂ ਵੀ ਇਹਨਾਂ ਨੇ ਰਾਹ ਦੇ ਵਿੱਚ ਜਾਂਦਿਆਂ ਜਿੱਦਾਂ ਮੇਰੀ ਲੈਗ 'ਤੇ ਹੋ ਗਿਆ, ਲੱਤਾਂ 'ਤੇ ਡਾਂਗਾਂ ਮਾਰਨੀਆਂ ਸਟਾਰਟ ਕਰਤੀਆਂ। ਉਧਰਲੀ ਸਾਈਡ ਜਾ ਕੇ ਇਹਨਾਂ ਨੇ ਦੁਬਾਰੇ ਫਿਰ ਵਾਟਰ ਕੈਨਲ ਦੇ ਬੈਕ ਸਾਈਡ ਜਾ ਕੇ ਉੱਥੇ ਫਿਰ ਇਹਨਾਂ ਨੇ ਮੇਨ ਤਸ਼ੱਦਦ ਇਹਨਾਂ ਨੇ ਜਿਹੜੀ ਕੀਤੀ, ਉੱਥੇ ਜਾ ਕੇ ਕੀਤੀ। ਮੇਰੇ ਮਤਲਬ ਸ੍ਰੀ ਸਾਹਿਬ ਪਾਇਆ ਹੋਇਆ ਸੀ ਉਸ ਟਾਈਮ ਮੈਂ, ਕਿਉਂਕਿ ਟਾਰਗੇਟ ਇਹੀ ਹੈ ਕਿ ਸ੍ਰੀ ਸਾਹਿਬ ਪਾਇਆ ਸੀਗਾ, ਗੁਰਸਿੱਖ ਸੀਗਾ ਮੈਂ, ਅੰਮ੍ਰਿਤ ਛਕਿਆ ਹੋਇਆ ਸੀਗਾ। ਤੇ ਉਦੋਂ ਸ੍ਰੀ ਸਾਹਿਬ ਇਹਨਾਂ ਨੇ ਮੇਰੀ ਛਾਤੀ 'ਤੇ ਪੈਰ ਰੱਖ ਕੇ ਮੇਰਾ ਸ੍ਰੀ ਸਾਹਿਬ ਖਿੱਚਿਆ। ਖਿੱਚਣ ਤੋਂ ਬਾਅਦ ਫਿਰ ਇਹਨਾਂ ਨੇ ਵਾਲਾਂ ਤੋਂ ਫੜ ਕੇ ਘਸੀਟਿਆ ਮੈਨੂੰ। ਖਾਲਿਸਤਾਨੀ ਤੱਕ ਮੈਨੂੰ ਕਿਹਾ ਗਿਆ, ਕਿਉਂਕਿ ਮੇਰੇ ਸਰੂਪ ਸੀ, ਦਾੜ੍ਹਾ ਰੱਖਿਆ ਹੋਇਆ ਸੀਗਾ ਹਨਾ, ਤੇ ਸਿਰ 'ਤੇ ਪੱਗ ਸੀਗੀ ਉਸ ਟਾਈਮ, ਉਹ ਟਾਰਗੇਟ ਕੀਤਾ ਗਿਆ ਪੱਗ ਕਰਕੇ ਹਨਾ। ਜਦੋਂ ਫਿਰ ਉਹ ਕੁੱਟ ਰਹੇ ਸੀ ਉਸ ਟਾਈਮ ਫਿਰ ਮੇਰੇ ਜਬੜਾ ਸੀ ਜਿਹੜਾ ਮੇਰਾ ਸੱਤ ਜਗ੍ਹਾ ਤੋਂ ਟੁੱਟ ਗਿਆ ਸੀਗਾ। ਤੇ ਜਬਾੜਾ ਮੇਰਾ ਜਿਹੜਾ ਸੀ ਇਹ ਲਮਕ ਚੁੱਕਿਆ ਸੀਗਾ। ਤੇ ਫਿਰ ਆਪਣਾ ਲੱਤ ਮੇਰੀ ਟੁੱਟ ਗਈ ਸੀ। ਉੱਥੇ ਹੀ ਫਿਰ ਜਿਹੜੇ ਵਿੱਚ ਇੱਕ ਦੋ ਪੁਲਿਸ ਵਾਲੇ ਹੀ ਸੀਗੇ ਜਿਹੜੇ, ਚਲੋ ਕਈ ਚੰਗੇ ਵੀ ਹੁੰਦੇ ਆ ਇਨਸਾਨ, ਉਹਨਾਂ ਨੇ ਇਨਸਾਨੀਅਤ ਸਮਝਦੇ ਹੋਏ ਮੈਨੂੰ ਉਹਨਾਂ ਤੋਂ ਛੁਡਾ ਕੇ ਤੇ ਐਂਬੂਲੈਂਸ ਦੇ ਵਿੱਚ ਪਾਇਆ।
ਉਸ ਮੌਕੇ, ਤਸ਼ੱਦਦ ਮੌਕੇ ਮਹਿਸੂਸ ਹੋਇਆ ਕਿ ਸਿੱਖੀ ਸਰੂਪ ਦੇ ਵਿੱਚ ਹੋਣ ਕਰਕੇ ਟਾਰਗੇਟ ਹੋ ਰਹੇ ਹੋ?
ਉਸ ਟਾਈਮ ਉਹ ਟਾਰਗੇਟ ਕਰਕੇ ਮੈਨੂੰ ਜੋ ਲੈ ਕੇ ਗਏ ਤਾਂ ਇਹੀ ਸੀ ਕਿ ਉਹ ਜਿਹੜਾ ਗੁੱਸਾ ਕੱਢ ਰਹੇ ਸੀ, ਉਹ ਮੇਰੀ ਸਿੱਖੀ ਤੇ ਕੱਢ ਰਹੇ ਸੀਗੇ। ਰੋਹਤਕ ਲਿਜਾ ਕੇ ਆਪਾਂ ਜਿਵੇਂ ਕਹਿ ਦਿੰਦੇ ਆ ਕਿ ਇੱਕ ਡਾਕਟਰ ਹੈ ਜਿਹੜਾ, ਡਾਕਟਰ ਕਹਿੰਦੇ ਰੱਬ ਦਾ ਰੂਪ ਹੁੰਦਾ, ਪਰ ਉੱਥੇ ਜੇ ਜਿਨ੍ਹਾਂ ਨੂੰ ਆਪਾਂ ਰੱਬ ਕਹਿੰਦੇ ਆ, ਮੈਂ ਉੱਥੇ ਨਵਾਂ ਚਿਹਰਾ ਦੇਖਿਆ ਸੀਗਾ ਉਹਨਾਂ ਦਾ, ਕਿਉਂਕਿ ਉਹਨਾਂ ਵੱਲੋਂ ਕੋਈ ਇਲਾਜ ਪ੍ਰੋਪਰ ਜਿਹੜਾ ਆਪਾਂ ਕਹੀਏ ਇਲਾਜ ਕੀਤਾ ਗਿਆ, ਨਹੀਂ ਕੀਤਾ ਗਿਆ। ਮਤਲਬ 2 ਦਿਨ ਮੇਰੀ ਫੈਮਿਲੀ ਨੂੰ ਮਿਲਣ ਨਹੀਂ ਦਿੱਤਾ ਗਿਆ, ਕੋਈ ਟਰੀਟਮੈਂਟ ਨਹੀਂ ਹੋਇਆ। ਪਾਣੀ ਦੀ ਮੰਗ ਕਰਨ ਤੇ ਕੋਈ ਪਾਣੀ ਵੀ ਨਹੀਂ ਸੀ ਦਿੱਤਾ ਜਾ ਰਿਹਾ। ਜਬਾੜੇ ਚੋਂ ਮੇਰੇ ਚੋਂ, ਨੱਕ ਚੋਂ ਮੇਰੇ ਬਲੱਡ ਆ ਰਿਹਾ ਸੀਗਾ ਉਸ ਟਾਈਮ। ਤਾਂ ਉਹ ਵੀ ਫਿਰ ਮੈਨੂੰ ਜਦੋਂ ਮੈਂ ਉੱਥੇ ਜਿਹੜੇ ਸਟਾਫ ਸੀ ਉਹਨੂੰ ਜਦੋਂ ਕਹਿੰਦਾ ਸੀਗਾ ਤਾਂ ਉਹ ਕਹਿੰਦੇ ਸੀ ਵੀ ਅਸੀਂ ਕੀ ਕਰੀਏ, ਸਾਫ਼ ਕਰੀ ਜਾ।
ਤੇ ਤੁਸੀਂ ਬਾਈ, ਤੁਸੀਂ ਦੱਸਿਆ ਕਿ ਕੇਸਾਂ ਦੀ ਬੇਅਦਬੀ ਕੀਤੀ ਗਈ, ਸ਼੍ਰੀ ਸਾਹਿਬ ਦੀ ਬੇਅਦਬੀ ਕੀਤੀ ਗਈ, ਤਾਂ ਉਸ ਤੋਂ ਬਾਅਦ ਸਿੱਖਾਂ ਦੀ ਸਰਮੌਰ ਜਥੇਬੰਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਤੁਸੀਂ ਸੰਪਰਕ ਕੀਤਾ ਗਿਆ?
ਤਾਂ ਉਹਦੇ ਵਿੱਚ ਇਹ ਹੈ ਕਿ ਉਹਨਾਂ ਵੱਲੋਂ ਕੋਈ ਬਿਆਨ ਨਹੀਂ ਅਜੇ ਤੱਕ ਫਿਲਹਾਲ, ਹੁਣ 5 ਮਹੀਨੇ ਤੱਕ ਵੀ ਹੋਣ ਨੂੰ ਆ ਗਏ, ਅਜੇ ਤੱਕ ਕੋਈ ਬਿਆਨ ਨਹੀਂ, ਕੋਈ ਉਹਨਾਂ ਵੱਲੋਂ ਫੋਨ ਕਾਲ ਨਹੀਂ, ਕੁਝ ਵੀ ਨਹੀਂ ਉਹਨਾਂ ਵੱਲੋਂ।
ਤੁਸੀਂ 4-5 ਮਹੀਨੇ ਤੋਂ ਬੈੱਡ ਤੇ ਹੋ, ਤੁਸੀਂ ਦੱਸਿਆ ਕਿ ਪੰਚਾਇਤਾਂ ਨੇ ਚਿੱਠੀ ਵੀ ਲਿਖੀ ਕਿ ਕੋਈ ਨੌਕਰੀ ਦਿੱਤੀ ਜਾਵੇ, ਫਿਰ ਇਸ ਵਕਤ ਘਰ ਦਾ ਗੁਜ਼ਾਰਾ ਕਿਵੇਂ ਚੱਲਦਾ?
ਸਾਰਾ ਗੁਜ਼ਾਰਾ ਜਿੱਦਾਂ ਆਪ ਕਰਦਾ ਸੀਗਾ, ਸਾਰੀ ਜ਼ਿੰਮੇਵਾਰੀ ਘਰ ਦੀ ਮੇਰੇ ਸਿਰ ਤੇ ਸੀਗੀ। ਹੁਣ ਜਿੰਨਾ ਚਿਰ ਤੁਰ ਨਹੀਂ ਫਿਰ ਸਕਦੇ, ਓਨਾ ਚਿਰ ਔਖਾ ਤਾਂ ਬਹੁਤ ਹੋ ਰਿਹਾ।
ਪੰਜਾਬੀ ਸਦਾ ਹੀ ਆਪਣੇ ਹੱਕ ਲੈਣ ਦੇ ਲਈ ਜੂਝਦੇ ਰਹਿੰਦੇ ਨੇ। ਇਹ ਗੱਲ ਭਾਵੇਂ ਉਸ ਗੋਰਿਆਂ ਦੇ ਰਾਜ ਦੀ ਹੋਵੇ, ਜਦੋਂ ਪੰਜਾਬ ਦੇ ਉੱਪਰ, ਭਾਰਤ ਦੇ ਉੱਪਰ ਗੋਰਿਆਂ ਦਾ ਰਾਜ ਹੋ ਜਾਂਦਾ, ਤਾਂ ਉਸ ਵਕਤ ਵੀ ਜਦੋਂ ਪੂਰੇ ਭਾਰਤ ਦੇ ਉੱਪਰ ਗੋਰਿਆਂ ਦਾ ਰਾਜ ਹੋ ਜਾਂਦਾ, ਪਰ ਜੋ ਪੰਜਾਬ ਦੇ ਲੋਕ ਨੇ, ਪੰਜਾਬੀ ਨੇ, ਉਹ ਆਪਣਾ ਹੱਕ ਲੈਣ ਦੇ ਲਈ, ਆਪਣਾ ਰਾਜ ਲੈਣ ਦੇ ਲਈ ਲਗਾਤਾਰ ਜੱਦੋ-ਜਹਿਦ ਉਹ ਕਰਦੇ ਰਹਿੰਦੇ ਨੇ। ਉਸ ਤੋਂ ਬਾਅਦ ਵੀ ਜੇ ਗੱਲ ਕਰ ਲਈਏ, ਜਦੋਂ ਰਾਜ ਮਿਲ ਜਾਂਦਾ, ਪਰ ਜਦੋਂ ਸਮੇਂ ਦੇ ਹੁਕਮਰਾਨ ਜਾਂ ਸਰਕਾਰਾਂ ਲੋਕਾਂ ਦੇ ਨਾਲ ਧੱਕੇਸ਼ਾਹੀ ਕਰਦੇ ਨੇ ਜਾਂ ਉਹਨਾਂ ਨੂੰ ਬਣਦੇ ਹੱਕ ਨਹੀਂ ਦਿੰਦੇ, ਤਾਂ ਉਸ ਮੌਕੇ ਵੀ ਪੰਜਾਬੀ ਆਪਣੇ ਹੱਕ ਲੈਣ ਦੇ ਲਈ ਖੜਦੇ ਆਏ ਨੇ, ਅੜਦੇ ਆਏ ਨੇ। ਅਜਿਹਾ ਹੀ ਹੁੰਦਾ ਜਦੋਂ ਅੰਦੋਲਨ ਚੱਲਦਾ, 2020 ਦਾ ਅੰਦੋਲਨ ਚੱਲਦਾ, ਕਿਸਾਨ ਆਪਣੇ ਹੱਕ ਲੈਂਦੇ ਨੇ, ਤਿੰਨ ਖੇਤੀ ਕਾਨੂੰਨ ਵਾਪਸ ਕਰਵਾਉਂਦੇ ਨੇ, ਤੇ ਉਸ ਤੋਂ ਬਾਅਦ ਜਦੋਂ 2024 ਦੇ ਇਸ ਅੰਦੋਲਨ ਦੇ ਵਿੱਚ MSP ਦੀ ਮੰਗ ਕਰਦੇ ਹੋਏ ਕਿਸਾਨ ਖਨੌਰੀ ਅਤੇ ਸ਼ੰਭੂ ਬਾਰਡਰ ਤੇ ਬੈਠਦੇ ਨੇ, ਤੇ ਉਸ ਤੋਂ ਬਾਅਦ 21 ਫਰਵਰੀ ਨੂੰ ਇੱਕ ਘਟਨਾ ਵਾਪਰਦੀ ਹੈ, ਜਿਸ ਦੇ ਵਿੱਚ ਕਿ ਖਨੌਰੀ ਬਾਰਡਰ ਦੇ ਉੱਤੇ ਵੱਡਾ ਨੁਕਸਾਨ ਹੋ ਜਾਂਦਾ ਕਿਸਾਨਾਂ ਦਾ। ਇੱਕ ਕਿਸਾਨ ਨੌਜਵਾਨ ਸ਼ੁਭਕਰਨ ਸਿੰਘ ਨੂੰ ਸ਼ਹੀਦ ਕਰ ਦਿੱਤਾ ਜਾਂਦਾ ਤੇ ਇੱਕ ਨੌਜਵਾਨ ਨੂੰ ਹਰਿਆਣੇ ਦੇ ਜੋ ਪ੍ਰਸ਼ਾਸਨ ਆ ਉਹ ਚੱਕ ਕੇ ਲੈ ਜਾਂਦਾ। ਪ੍ਰਿਤਪਾਲ ਉਸ ਨੌਜਵਾਨ ਦਾ ਨਾਮ ਆ। ਅੱਜ ਅਸੀਂ ਉਸ ਦੇ ਕੋਲ ਪਹੁੰਚੇ ਹਾਂ ਹਾਲ ਜਾਣਨ ਦੇ ਲਈ, ਜਾਂ ਫਿਰ ਖਨੌਰੀ ਬਾਰਡਰ ਤੇ ਉਸ ਦਿਨ ਘਟਨਾ ਕੀ ਵਾਪਰੀ ਸੀ, ਕਿਸ ਗੱਲ ਨੂੰ ਲੈ ਕੇ ਤਲਖੀ ਵਧੀ ਸੀ, ਤਾਂ ਬਾਈ ਦੇ ਨਾਲ ਗੱਲਬਾਤ ਕਰ ਲੈਂਦੇ ਹਾਂ। ਪ੍ਰਿਤਪਾਲ ਬਾਈ, ਸਤਿ ਸ਼੍ਰੀ ਅਕਾਲ।
ਵਾਹਿ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸਿਹਤ ਕਿਵੇਂ ਆ, ਠੀਕ ਆ ਹੁਣ?
ਸਿਹਤ ਫਰਕ ਹੈ ਵੀਰੇ ਅੱਗੇ ਨਾਲੋਂ। ਹੁਣ ਹੌਲੀ ਹੌਲੀ ਪਰਮਾਤਮਾ ਦਾ ਸਿਰ ਤੇ ਆਸਰਾ ਹੈਗਾ। ਪਰਮਾਤਮਾ ਦੇ ਓਟ ਆਸਰੇ ਦੇ ਨਾਲ ਕਾਫੀ ਫਰਕ ਹੈ ਅੱਗੇ ਨਾਲੋਂ, ਲੋਕਾਂ ਦੀਆਂ ਅਰਦਾਸਾਂ ਨਾਲ ਫਰਕ ਹੈ।
ਇਲਾਜ ਕਿੱਥੋਂ ਚੱਲ ਰਿਹਾ, ਪੀਜੀਆਈ ਤੋਂ?
ਇਲਾਜ ਵੀਰੇ ਪੀਜੀਆਈ ਚੰਡੀਗੜ੍ਹ ਤੋਂ ਚੱਲ ਰਿਹਾ।
ਤਾਂ ਆਪਾਂ ਸ਼ੁਰੂਆਤ ਉੱਥੋਂ ਹੀ ਕਰਦੇ ਹਾਂ ਕਿ 21 ਫਰਵਰੀ ਦਾ ਦਿਨ ਆ।
ਹਾਂਜੀ।
ਤੁਸੀਂ ਹੁਣ ਤੱਕ ਜੋ ਗੱਲਾਂ ਸਾਹਮਣੇ ਆਈਆਂ ਨੇ ਕਿ ਪਿੰਡੋਂ ਲੰਗਰ ਲੈ ਕੇ ਗਏ ਸੀ।
ਹਾਂਜੀ ਹਾਂਜੀ।
ਉੱਥੇ ਫਿਰ ਕਿਸ ਗੱਲ ਨੂੰ ਲੈ ਕੇ ਕਿ ਤਲਖੀ ਵੱਧ ਜਾਂਦੀ ਹੈ ਕਿ ਤੁਹਾਨੂੰ ਚੱਕ ਕੇ ਲੈ ਜਾਂਦੇ ਨੇ, ਜਾਂ ਗੱਲਾਂ ਜੋ ਸਾਹਮਣੇ ਆਈਆਂ ਕਿ ਕੁੱਟਮਾਰ ਕੀਤੀ ਜਾਂਦੀ ਆ?
ਹਾਂਜੀ, ਬਸ ਵੀਰੇ ਡੇਲੀ ਰੂਟੀਨ ਦੀ ਤਰ੍ਹਾਂ ਜਿਵੇਂ ਸਾਡੇ ਪਿੰਡ ਦੇ ਵਿੱਚੋਂ ਲੰਗਰ ਜਾਂਦਾ ਖਨੌਰੀ ਬਾਰਡਰ 'ਤੇ, ਲੰਗਰ ਦੀ ਸੇਵਾ ਕਰਨ ਵਾਸਤੇ ਵੀ ਉਸ ਦਿਨ ਵੀ ਜੇ 21 ਤਰੀਕ ਸੀ, 21 ਤਰੀਕ ਨੂੰ ਮੈਂ 9:30 ਵਜੇ ਲੰਗਰਾਂ ਦੀ ਸੇਵਾ ਕਰਨ ਵਾਸਤੇ ਪਿੰਡ ਤੋਂ ਗਿਆ ਜਦੋਂ ਤਕਰੀਬਨ 12 12:30 ਦਾ ਸਮਾਂ ਸੀਗਾ। ਉਸ ਟਾਈਮ ਕੀ ਹੋਇਆ ਕਿ ਉਸ ਤੋਂ ਉਧਰਲੀ ਸਾਈਡੋਂ ਕਾਫੀ ਆਵਾਜ਼ਾਂ ਆਉਣੀਆਂ ਸਟਾਰਟ ਹੋ ਗਈਆਂ ਕਿ ਇਹ ਗੋਲਾਬਾਰੀ ਹੋ ਰਹੀ ਸੀ ਉਸ ਟਾਈਮ। ਇਹ ਗੋਲਾਬਾਰੀ ਆਪਣੇ ਜਿਹੜੇ ਕਿਸਾਨ ਉੱਥੇ ਖੜ੍ਹੇ ਹੋਏ ਆ ਆਪਣੇ ਹੱਕ ਲੈਣ ਵਾਸਤੇ, ਸ਼ਾਂਤਮਈ ਤਰੀਕੇ ਨਾਲ ਖੜ੍ਹੇ ਹੋਏ ਕਿਸਾਨ ਸੀਗੇ, ਜਿਨ੍ਹਾਂ ਦੇ ਉੱਤੇ ਹਰਿਆਣੇ ਵੱਲੋਂ, ਹਰਿਆਣਾ ਪ੍ਰਸ਼ਾਸਨ ਵੱਲੋਂ ਗੋਲਾਬਾਰੀ ਕਰਨੀ ਸਟਾਰਟ ਹੋ ਗਈ। ਤਾਂ ਉਹ ਸਮਾਂ ਸੀ, ਉਦੋਂ ਮੈਂ ਆਪਣਾ ਟਰਾਲੀ ਦੇ ਵਿੱਚੋਂ ਉਤਰਿਆ, ਦੇਖਿਆ ਕਿ ਇਹ ਹਾਲਾਤ, ਭੱਜ ਦੌੜ ਮੱਚੀ ਹੋਈ ਸੀਗੀ। ਉਸ ਟਾਈਮ ਇੱਕ ਬਜ਼ੁਰਗ ਵਿਚਾਰਾ ਉੱਥੇ ਸੀਗਾ ਜਿਹਨੂੰ ਸਾਹ ਲੈਣ 'ਚ ਦਿੱਕਤ ਹੋ ਰਹੀ ਸੀਗੀ ਉਸ ਟਾਈਮ ਜ਼ਹਿਰੀਲੀ ਗੈਸ ਦੇ ਕਾਰਨ। ਉਹਦੀ ਜਦੋਂ ਮਦਦ ਕਰਨ ਲੱਗੇ ਤਾਂ ਉਹ ਮਦਦ ਉਹਦੀ ਕੀਤੀ, ਉਹਨੂੰ ਮੈਂ ਚੱਕਿਆ। ਉਸ ਤੋਂ ਬਾਅਦ ਇੰਨੇ ਟਾਈਮ ਦੇ ਵਿੱਚ ਮਤਲਬ ਕਿ ਇੱਕ ਪੁਲਿਸ ਵਾਲੇ ਨੇ ਮੇਰੇ ਸਿਰ 'ਤੇ ਡਾਂਗ ਮਾਰੀ, ਜਿਹਦੇ ਨਾਲ ਮੈਂ ਨੀਚੇ ਡਿੱਗ ਗਿਆ। ਨੀਚੇ ਡਿੱਗਣ ਨਾਲ ਮੇਰੀ ਪੱਗ ਉਤਰ ਗਈ। ਪੱਗ ਉਤਰ ਗਈ ਤਾਂ ਮੈਂ ਪੱਗ ਨੂੰ ਚੱਕਣ ਲੱਗਾ ਤੇ ਇਹ ਤਕਰੀਬਨ 8-10 ਪੁਲਿਸ ਵਾਲੇ ਸੀ ਜਿਨ੍ਹਾਂ ਨੇ ਮੈਨੂੰ ਕੁੱਟਣਾ ਸਟਾਰਟ ਕਰਤਾ।
ਇਹ ਪੁਲਿਸ ਵਾਲੇ ਪ੍ਰਸ਼ਾਸਨ ਹਰਿਆਣਾ ਦਾ ਸੀ ਜਾਂ ਪੰਜਾਬ ਦਾ?
ਨਹੀਂ, ਇਹ ਹਰਿਆਣੇ ਦਾ ਸੀ। ਹਰਿਆਣੇ ਵਾਲੀ ਸਾਈਡ ਤੋਂ ਉਧਰੋਂ ਹੀ ਆਏ ਸੀਗੇ।
ਤੁਸੀਂ ਉਸ ਵਕਤ ਪੰਜਾਬ ਦੀ ਹੱਦ 'ਚ ਸੀ?
ਉਸ ਟਾਈਮ ਹਾਂਜੀ, ਬੈਰੀਗੇਡ ਤੋਂ ਅਸੀਂ ਕਾਫੀ ਉਰਾਂ ਖੜ੍ਹੇ ਹੋਏ ਸੀਗੇ। ਕਾਫੀ ਉਰਾਂ ਸੀਗੇ ਬੈਰੀਗੇਡ ਤੋਂ, ਜਿੱਥੇ ਅਸੀਂ ਲੰਗਰ ਵੀ ਛਕਾ ਰਹੇ ਸੀਗੇ, ਪਾਣੀ ਵੀ ਵਰਤਾ ਰਹੇ ਸੀਗੇ। ਉੱਥੇ ਟਰੈਕਟਰ ਟਰਾਲੀ ਖੜ੍ਹੇ ਹੋਏ ਸੀਗੇ ਸਾਡੇ ਪਿੰਡਾਂ ਦੇ, ਅਸੀਂ ਉੱਥੇ ਖੜ੍ਹੇ ਹੋਏ ਸੀਗੇ। ਤੇ ਜਦੋਂ ਇਹ ਫਿਰ ਇੱਥੋਂ ਮੈਨੂੰ ਕਾਫੀ ਕੁੱਟਮਾਰ ਕਰਨ ਤੋਂ ਬਾਅਦ ਇਹ ਮੈਨੂੰ ਚੱਕ ਕੇ ਹਰਿਆਣੇ ਵਾਲੀ ਸਾਈਡ ਲੈ ਜਾਂਦੇ ਨੇ। ਹਰਿਆਣੇ ਵਾਲੀ ਸਾਈਡ ਲਿਜਾ ਕੇ ਇਹਨਾਂ ਨੇ ਜਦੋਂ ਲੈ ਕੇ ਗਏ ਆ, ਉਦੋਂ ਵੀ ਇਹਨਾਂ ਨੇ ਰਾਹ ਦੇ ਵਿੱਚ ਜਾਂਦਿਆਂ ਜਿੱਦਾਂ ਮੇਰੀ ਲੈਗ 'ਤੇ ਹੋ ਗਿਆ, ਲੱਤਾਂ 'ਤੇ ਡਾਂਗਾਂ ਮਾਰਨੀਆਂ ਸਟਾਰਟ ਕਰਤੀਆਂ। ਉੱਧਰਲੀ ਸਾਈਡ ਜਾ ਕੇ ਇਹਨਾਂ ਨੇ ਦੁਬਾਰੇ ਫਿਰ ਵਾਟਰ ਕੈਨਲ ਦੇ ਬੈਕ ਸਾਈਡ ਜਾ ਕੇ ਉੱਥੇ ਫਿਰ ਇਹਨਾਂ ਨੇ ਮੇਨ ਤਸ਼ੱਦਦ ਇਹਨਾਂ ਨੇ ਜਿਹੜੀ ਕੀਤੀ, ਉੱਥੇ ਜਾ ਕੇ ਕੀਤੀ। ਮੈਂ ਉੱਥੇ ਜਾ ਕੇ ਵੀ ਤਕਰੀਬਨ ਜਿਵੇਂ ਮਤਲਬ ਮੈਨੂੰ ਬੋਰੀ ਟਾਈਪ ਸੀ ਕੱਪੜਾ, ਉੱਥੇ ਉਹ ਪਾ ਲਿਆ, ਉਹ ਪਾ ਕੇ ਕੁੱਟਿਆ ਗਿਆ, ਕਿਉਂਕਿ ਉਹਦੇ 'ਚ ਕੀ ਸੀਗਾ ਵੀ ਇਹਨੂੰ ਦਿਖੇ ਨਾ, ਇਹ ਹੱਥ ਨਾ ਅੱਗੇ ਕਰ ਸਕੇ।
ਤੇ ਉਹ ਜਦੋਂ ਇਹਨਾਂ ਨੇ ਕੁੱਟਣਾ ਸਟਾਰਟ ਕੀਤਾ, ਕਾਫੀ ਕੁੱਟਣ ਤੋਂ ਬਾਅਦ ਜਿੱਦਾਂ ਕੱਪੜਾ ਉਤਾਰ ਲਿਆ ਗਿਆ। ਉਤਾਰਨ ਤੋਂ ਬਾਅਦ ਫਿਰ ਉਹਦੇ ਚੋਂ ਕੱਢਿਆ ਗਿਆ ਜਦੋਂ ਮੈਨੂੰ, ਫਿਰ ਇਹਨਾਂ ਨੇ ਮੇਰੇ ਮਤਲਬ ਸ੍ਰੀ ਸਾਹਿਬ ਪਾਇਆ ਹੋਇਆ ਸੀ ਉਸ ਟਾਈਮ ਮੈਂ, ਕਿਉਂਕਿ ਟਾਰਗੇਟ ਇਹੀ ਹੈ ਕਿ ਸ੍ਰੀ ਸਾਹਿਬ ਪਾਇਆ ਸੀਗਾ, ਗੁਰਸਿੱਖ ਸੀਗਾ ਮੈਂ, ਅੰਮ੍ਰਿਤ ਛਕਿਆ ਹੋਇਆ ਸੀਗਾ। ਤੇ ਉਦੋਂ ਸ੍ਰੀ ਸਾਹਿਬ ਇਹਨਾਂ ਨੇ ਮੇਰੀ ਛਾਤੀ ਤੇ ਪੈਰ ਰੱਖ ਕੇ ਮੇਰਾ ਸ੍ਰੀ ਸਾਹਿਬ ਖਿੱਚਿਆ। ਖਿੱਚਣ ਤੋਂ ਬਾਅਦ ਫਿਰ ਇਹਨਾਂ ਨੇ ਵਾਲਾਂ ਤੋਂ ਫੜ ਕੇ ਘਸੀਟਿਆ ਮੈਨੂੰ।
ਬੇਅਦਬੀ ਕੀਤੀ ਗਈ?
ਬੇਅਦਬੀ ਕੀਤੀ ਗਈ ਜੀ। ਉਸ ਟਾਈਮ ਮੇਰੇ ਕੇਸਾਂ ਦੀ ਬੇਅਦਬੀ ਕੀਤੀ ਗਈ, ਸ੍ਰੀ ਸਾਹਿਬ ਦੀ ਬੇਅਦਬੀ ਕੀਤੀ ਗਈ। ਹਾਂਜੀ।
ਤੇ ਉਸ ਤੋਂ ਬਾਅਦ ਫਿਰ ਹਰਿਆਣਾ ਪ੍ਰਸ਼ਾਸਨ ਤੁਹਾਨੂੰ ਰੋਹਤਕ ਪੀਜੀਆਈ ਲੈ ਕੇ ਜਾਂਦਾ?
ਹਾਂਜੀ, ਇਹ ਮੇਨ ਤਾਂ ਇਹਨਾਂ ਦੀ ਜਿਹੜੀ ਜ਼ੁਲਮ ਦੀ ਇੰਤਹਾ ਸੀ, ਉੱਥੇ ਨਹੀਂ ਸੀ ਹੋਈ। ਇਹ ਉਸ ਤੋਂ ਬਾਅਦ ਵੀ ਜਿਵੇਂ ਮਤਲਬ ਜਦੋਂ ਸ੍ਰੀ ਸਾਹਿਬ ਇਹਨਾਂ ਨੇ ਉਤਾਰਿਆ, ਕੇਸਾਂ ਤੋਂ ਫੜ ਕੇ ਖਿੱਚਿਆ ਗਿਆ, ਰੱਸੀ ਪਾ ਲਈ, ਉਹਦੇ ਨਾਲ ਖਿੱਚਿਆ ਗਿਆ, ਹਨਾ। ਤਾਂ ਉਹ ਖਾਲਿਸਤਾਨੀ ਤੱਕ ਮੈਨੂੰ ਕਿਹਾ ਗਿਆ, ਕਿਉਂਕਿ ਮੇਰੇ ਸਰੂਪ ਸੀ, ਦਾੜਾ ਰੱਖਿਆ ਹੋਇਆ ਸੀਗਾ, ਹਨਾ, ਤੇ ਸਿਰ ਤੇ ਪੱਗ ਸੀਗੀ ਉਸ ਟਾਈਮ। ਉਹ ਟਾਰਗੇਟ ਕੀਤਾ ਗਿਆ ਪੱਗ ਕਰਕੇ, ਹਨਾ। ਤਾਂ ਉੱਥੇ ਜਾ ਕੇ ਜਦੋਂ ਵਾਰ-ਵਾਰ, ਕਿਉਂਕਿ ਆਪਣਾ ਪੰਜਾਬ ਹੈ ਜਿਹੜਾ, ਤੁਹਾਨੂੰ ਪਤਾ ਕਿ ਸ਼ੁਰੂ ਤੋਂ ਹੀ ਤਸੀਹੇ ਸਹਿੰਦਾ ਆਇਆ, ਕਿ ਆਪਣੇ ਹੱਕਾਂ ਲਈ ਲੜਦਾ ਆਇਆ ਪੰਜਾਬ ਦਾ ਕੱਲਾ ਕੱਲਾ ਨੌਜਵਾਨ। ਜਦੋਂ ਵੀ ਕਿਤੇ ਪੰਜਾਬ ਤੇ ਕੋਈ ਭੀੜ ਪੈਂਦੀ ਹੈ ਤਾਂ ਅੱਗੇ ਉੱਤਰ ਕੇ ਆਉਂਦਾ। ਤੇ ਪੰਜਾਬ ਨੂੰ ਬਦਲੇ ਦੇ ਵਿੱਚ ਕੀ ਮਿਲਦਾ ਹੈ? ਪੰਜਾਬ ਨੇ ਹਿੰਦੁਸਤਾਨ ਲਈ ਵੀ ਬਹੁਤ ਕੁਰਬਾਨੀਆਂ ਕੀਤੀਆਂ, ਬਦਲੇ ਵਿੱਚ ਉਹਨੂੰ ਕੀ ਇਨਾਮ ਕੀ ਦਿੱਤਾ ਜਾਂਦਾ ਹੈ? ਤੇ ਇਨਾਮ ਤਾਂ ਉਹਨੂੰ ਸਨਮਾਨਿਤ ਕੀਤਾ ਜਾਂਦਾ ਇੱਕ ਖਾਲਿਸਤਾਨੀ ਕਹਿ ਕੇ। ਤਾਂ ਉਸ ਟਾਈਮ ਮੇਰੇ ਨਾਲ ਵੀ ਇਹੀ ਕੁਝ ਹੋਇਆ। ਮੈਨੂੰ ਵੀ ਉਹਨਾਂ ਨੇ ਇਹੀ ਕਿਹਾ ਕਿ ਇਹ ਖਾਲਿਸਤਾਨੀ ਹੈ। ਨਾਲੇ ਤਾਂ ਉਹ ਖਾਲਿਸਤਾਨੀ ਕਹਿੰਦੇ ਰਹੇ, ਨਾਲੇ ਉਹ ਕੁੱਟਦੇ ਰਹੇ। ਤਾਂ ਉਹ ਜਦੋਂ ਫਿਰ ਉਹ ਕੁੱਟ ਰਹੇ ਸੀ, ਉਸ ਟਾਈਮ ਫਿਰ ਮੇਰੇ ਜਬੜਾ ਸੀ ਜਿਹੜਾ ਮੇਰਾ ਸੱਤ ਜਗ੍ਹਾ ਤੋਂ ਟੁੱਟ ਗਿਆ ਸੀਗਾ। ਤੇ ਜਬਾੜਾ ਮੇਰਾ ਜਿਹੜਾ ਸੀ ਇਹ ਲਮਕ ਚੁੱਕਿਆ ਸੀਗਾ। ਤੇ ਫਿਰ ਆਪਣਾ ਲੱਤ ਮੇਰੀ ਟੁੱਟ ਗਈ ਸੀ। ਉਹ ਜਬਾੜੇ ਲਮਕਦੇ ਹੋਏ ਵੀ ਜਦੋਂ ਮੈਂ ਪਾਣੀ ਦੀ ਮੰਗ ਕੀਤੀ, ਇਹਨਾਂ ਨੇ ਫਿਰ ਉਹੀ ਖਾਲਿਸਤਾਨੀ ਕਹਿਣਾ ਤੇ ਕੁੱਟਣਾ ਦੁਬਾਰੇ ਫਿਰ ਸਟਾਰਟ ਕਰਤਾ। ਉੱਥੇ ਹੀ ਫਿਰ ਜਿਹੜੇ ਵਿੱਚ ਇੱਕ ਦੋ ਪੁਲਿਸ ਵਾਲੇ ਹੀ ਸੀਗੇ ਜਿਹੜੇ, ਚਲੋ ਕਈ ਚੰਗੇ ਵੀ ਹੁੰਦੇ ਆ ਇਨਸਾਨ, ਉਹਨਾਂ ਨੇ ਇਨਸਾਨੀਅਤ ਸਮਝਦੇ ਹੋਏ ਮੈਨੂੰ ਉਹਨਾਂ ਤੋਂ ਛੁਡਾ ਕੇ ਤੇ ਐਂਬੂਲੈਂਸ ਦੇ ਵਿੱਚ ਪਾਇਆ। ਫਿਰ ਮੈਨੂੰ ਨਰਵਾਣਾ ਲੈ ਗਏ ਐਂਬੂਲੈਂਸ 'ਚ ਪਾ ਕੇ।
ਤਾਂ ਜਦੋਂ ਤੁਸੀਂ ਦੱਸਿਆ ਕਿ ਤਸ਼ੱਦਦ ਕਰ ਰਹੇ ਸੀ, ਜੇ ਪਾਣੀ ਵੀ ਮੰਗਿਆ ਤਾਂ ਕਹਿ ਰਹੇ ਸੀ ਖਾਲਿਸਤਾਨੀ ਕਹਿ ਰਹੇ ਸੀ, ਤੇ ਤੁਸੀਂ ਕਿਹਾ ਕਿ ਮੇਰੇ ਸ਼੍ਰੀ ਸਾਹਿਬ ਦੀ ਵੀ ਬੇਅਦਬੀ ਕੀਤੀ ਗਈ। ਤੁਹਾਨੂੰ ਉਸ ਮੌਕੇ, ਤਸ਼ੱਦਦ ਮੌਕੇ ਮਹਿਸੂਸ ਹੋਇਆ ਕਿ ਸਿੱਖੀ ਸਰੂਪ ਦੇ ਵਿੱਚ ਹੋਣ ਕਰਕੇ ਟਾਰਗੇਟ ਹੋ ਰਹੇ ਹੋ?
ਨਹੀਂ, ਉਹ ਤਾਂ ਦੇਖੋ ਜੀ ਮਹਿਸੂਸ ਤਾਂ ਹੁੰਦਾ ਹੀ ਹੈ, ਕਿਉਂਕਿ ਦੁਨੀਆ ਹੋਰ ਵੀ ਬਹੁਤ ਹੈ। ਤਾਂ ਮੇਨ ਗੱਲ ਇਹ ਆ ਜਾਂਦੀ ਹੈ ਕਿ ਉਸ ਟਾਈਮ ਮੈਨੂੰ ਟਾਰਗੇਟ ਇਸੇ ਲਈ ਕੀਤਾ ਗਿਆ ਕਿ ਪੱਗ ਬੰਨ੍ਹੀ ਸੀ, ਸ੍ਰੀ ਸਾਹਿਬ ਪਾਇਆ ਹੋਇਆ ਸੀ, ਦਾੜਾ ਪ੍ਰਕਾਸ਼ ਸੀਗਾ। ਬਸ ਇਸੇ ਕਰਕੇ ਸਿੱਖੀ ਸਰੂਪ ਦੇ ਵਿੱਚ ਹੋਣ ਕਰਕੇ ਹੀ ਉਹ ਜਿਹੜੀ ਮੈਂ ਤਾਂ ਉਹਨਾਂ ਨੂੰ ਜਾਣਦਾ ਨਹੀਂ ਪਹਿਲਾਂ, ਨਾ ਉਹ ਮੈਨੂੰ ਜਾਣਦੇ ਸੀ। ਜਿਹੜਾ ਉਹਨਾਂ ਦਾ ਜਿਹੜਾ ਉਹ ਗੁੱਸਾ ਸੀਗਾ, ਜਿਹੜਾ ਉਹ ਸੀਗਾ, ਮੈਨੂੰ ਉਸ ਟਾਈਮ ਇਹ ਮਹਿਸੂਸ ਹੋ ਰਿਹਾ ਸੀ ਉਹ ਮੇਰੇ ਲਈ ਨਹੀਂ, ਉਹ ਮੇਰੀ ਸਿੱਖੀ ਲਈ ਸੀਗਾ। ਉਸ ਟਾਈਮ ਉਹ ਟਾਰਗੇਟ ਕਰਕੇ ਮੈਨੂੰ ਜਦੋਂ ਲੈ ਕੇ ਗਏ ਤਾਂ ਇਹੀ ਸੀ ਕਿ ਉਹ ਜਿਹੜਾ ਗੁੱਸਾ ਕੱਢ ਰਹੇ ਸੀ, ਉਹ ਮੇਰੀ ਸਿੱਖੀ ਤੇ ਕੱਢ ਰਹੇ ਸੀਗੇ।
ਤੇ ਉਸ ਤੋਂ ਬਾਅਦ ਜਦੋਂ ਤੁਹਾਨੂੰ ਰੋਹਤਕ ਪੀਜੀਆਈ ਲਿਜਾਂਦੇ ਨੇ, ਉੱਥੇ ਜੋ ਬਣਦਾ ਇਲਾਜ ਸੀ ਉਹ ਹੋਇਆ?
ਨਹੀਂ, ਉੱਥੇ ਵੀਰੇ ਇਲਾਜ ਨਹੀਂ ਹੋਇਆ। ਜਦੋਂ ਮੈਨੂੰ ਇੱਥੋਂ ਨਰਵਾਣਾ ਹਸਪੀਟਲ 'ਚ ਸੀਗੇ, ਉਸ ਟਾਈਮ ਡਾਕਟਰ ਮੇਰੇ ਸਿਰ 'ਤੇ ਸਟਿਚ ਲਗਾ ਰਹੇ ਸੀ, ਤਾਂ ਉਸ ਟਾਈਮ ਵੀ ਜਿਹੜਾ ਪੁਲਿਸ ਵਾਲੇ ਸੀ ਉਹ ਜਲਦੀ ਜਲਦੀ ਕਰ ਰਹੇ ਸੀਗੇ। ਤਾਂ ਉਹਨਾਂ ਨੇ ਚਲੋ ਤਕਰੀਬਨ ਉਹਨਾਂ ਨੇ ਅੱਧਾ ਘੰਟਾ ਮੈਨੂੰ ਉੱਥੇ ਰੱਖਿਆ ਤੇ ਉਹਦੇ ਵਿੱਚ ਉਹਨਾਂ ਨੇ ਮੇਰਾ ਬੁੱਲ ਉੱਪਰਲਾ ਸਾਰਾ ਫਟ ਗਿਆ ਸੀ, ਉੱਥੇ ਸਟਿਚ ਲਾਏ, ਸਿਰ 'ਚ ਲਾਏ। ਉਸ ਤੋਂ ਬਾਅਦ ਮੈਨੂੰ ਰੋਹਤਕ ਲੈ ਗਏ। ਰੋਹਤਕ ਲਿਜਾ ਕੇ ਆਪਾਂ ਜਿਵੇਂ ਕਹਿ ਦਿੰਦੇ ਆ ਕਿ ਇੱਕ ਡਾਕਟਰ ਹੈ ਜਿਹੜਾ, ਡਾਕਟਰ ਕਹਿੰਦੇ ਰੱਬ ਦਾ ਰੂਪ ਹੁੰਦਾ, ਪਰ ਉੱਥੇ ਜੇ ਜਿਨ੍ਹਾਂ ਨੂੰ ਆਪਾਂ ਰੱਬ ਕਹਿੰਦੇ ਆ, ਮੈਂ ਉੱਥੇ ਨਵਾਂ ਚਿਹਰਾ ਦੇਖਿਆ ਸੀਗਾ ਉਹਨਾਂ ਦਾ, ਕਿਉਂਕਿ ਉਹਨਾਂ ਵੱਲੋਂ ਕੋਈ ਇਲਾਜ ਪ੍ਰੋਪਰ ਜਿਹੜਾ ਆਪਾਂ ਕਹੀਏ ਇਲਾਜ ਕੀਤਾ ਗਿਆ, ਨਹੀਂ ਕੀਤਾ ਗਿਆ। ਤੇ ਕਿ ਉੱਥੇ ਵੀ ਫਿਰ ਮੈਂ ਸੇਫ ਫੀਲ ਨਹੀਂ ਸੀ ਕਰ ਰਿਹਾ ਉਸ ਟਾਈਮ, ਕਿਉਂਕਿ ਉੱਥੇ ਵੀ ਮੈਨੂੰ ਇਹ ਚੀਜ਼ ਸੀ ਕਿ ਹਰਿਆਣੇ ਦੇ ਵਿੱਚ ਸੀ, ਡਾਕਟਰਾਂ ਦੇ ਜਿਹੜਾ ਤਰੀਕਾ ਸੀ ਉਹਨਾਂ ਨੂੰ ਦੇਖਦੇ ਹੋਏ ਐਂ ਲੱਗ ਰਿਹਾ ਸੀ ਕਿ ਉੱਥੇ ਜਾਨ ਨੂੰ ਖਤਰਾ ਆ। ਤੇ ਤਾਂ ਕਰਕੇ ਫਿਰ ਆਪਣਾ ਹਾਈ ਕੋਰਟ ਤੋਂ ਮੰਗ ਕੀਤੀ ਕਿ ਪੰਜਾਬ ਦੇ ਵਿੱਚ ਭੇਜਿਆ ਜਾਵੇ। 2 ਦਿਨ ਤੱਕ ਤਾਂ ਵੀਰੇ ਮੈਨੂੰ ਉਹਨਾਂ ਨੇ ਮੇਰੀ ਫੈਮਿਲੀ ਨੂੰ ਮਿਲਣ ਨਹੀਂ ਦਿੱਤਾ ਗਿਆ। ਉੱਥੇ ਵੀ ਉਹਨਾਂ ਨੇ ਆਪਣਾ ਹਰਿਆਣਾ ਪੁਲਿਸ ਵੱਲੋਂ ਇੱਕ ਕਰਮਚਾਰੀ ਉੱਥੇ ਲਾਇਆ ਗਿਆ ਸੀਗਾ, ਜਿਹੜੇ ਹਰਿਆਣਾ ਪੁਲਿਸ ਵੱਲੋਂ ਮੁਲਾਜ਼ਮ ਲੱਗਾ ਸੀ, ਉਹ ਸਿਵਲ ਵਰਦੀ 'ਚ ਹੀ ਰਿਹਾ ਉੱਥੇ 4 ਦਿਨ। ਤੇ 4 ਦਿਨ ਉੱਥੇ ਹੀ ਰਿਹਾ ਉਹ, ਤੇ ਮਤਲਬ 2 ਦਿਨ ਮੇਰੀ ਫੈਮਿਲੀ ਨੂੰ ਮਿਲਣ ਨਹੀਂ ਦਿੱਤਾ ਗਿਆ, ਕੋਈ ਟਰੀਟਮੈਂਟ ਨਹੀਂ ਹੋਇਆ। ਪਾਣੀ ਦੀ ਮੰਗ ਕਰਨ ਤੇ ਕੋਈ ਪਾਣੀ ਵੀ ਨਹੀਂ ਸੀ ਦਿੱਤਾ ਜਾ ਰਿਹਾ। ਜਬਾੜੇ ਚੋਂ ਮੇਰੇ ਚੋਂ, ਨੱਕ ਚੋਂ ਮੇਰੇ ਬਲੱਡ ਆ ਰਿਹਾ ਸੀਗਾ ਉਸ ਟਾਈਮ। ਤਾਂ ਉਹ ਵੀ ਫਿਰ ਮੈਨੂੰ ਜਦੋਂ ਮੈਂ ਉੱਥੇ ਜਿਹੜੇ ਸਟਾਫ ਸੀ ਉਹਨੂੰ ਜਦੋਂ ਕਹਿੰਦਾ ਸੀਗਾ, ਤਾਂ ਉਹ ਕਹਿੰਦੇ ਸੀ ਵੀ ਅਸੀਂ ਕੀ ਕਰੀਏ, ਸਾਫ਼ ਕਰੀ ਜਾ। ਤਾਂ ਮੈਨੂੰ ਉਹਨਾਂ ਨੇ ਕੋਟਨ ਚਲੋ ਪ੍ਰੋਵਾਈਡ ਕਰਵਾ ਦਿੱਤਾ ਤੇ ਉਹਦੇ ਨਾਲ ਮੈਂ ਆਪਣਾ ਬਲੱਡ ਸੀ ਜਿਹੜਾ ਮੂੰਹ ਚੋਂ ਆ ਰਿਹਾ ਸੀ, ਨੱਕ ਚੋਂ, ਬਸ ਉਹ ਸਾਫ਼ ਕਰੀ ਜਾਂਦਾ ਸੀ, ਆਪ ਹੀ ਕਰ ਰਿਹਾ ਸੀਗਾ। ਤੇ 23 ਤਰੀਕ ਨੂੰ ਫਿਰ ਵਾਰੰਟ ਆਫੀਸਰ ਗਏ ਉੱਥੇ, ਬਲਦੇਵ ਸਿੰਘ ਸਿਰਸਾ ਜੀ ਲੈ ਕੇ ਗਏ ਰਾਤ ਨੂੰ ਵਾਰੰਟ ਆਫੀਸਰ ਨੂੰ। 23 ਤਰੀਕ ਨੂੰ ਉਹਨਾਂ ਨੇ ਫਿਰ ਬਿਆਨ ਹੋਏ, ਤਾਂ ਫਿਰ 24 ਤਰੀਕ ਨੂੰ ਮੈਨੂੰ ਫਿਰ ਰੈਫਰ ਕੀਤਾ ਗਿਆ ਪੀਜੀਆਈ ਰੋਹਤਕ ਤੋਂ ਪੀਜੀਆਈ ਚੰਡੀਗੜ੍ਹ ਨੂੰ।
ਤੇ ਤੁਸੀਂ ਦੱਸਿਆ ਕਿ ਜਦੋਂ ਬੋਰੀ 'ਚ ਪਾ ਕੇ ਕੁੱਟਿਆ ਗਿਆ, ਕੀ ਕੀ ਸੱਟਾਂ ਲੱਗੀਆਂ ਨੇ? ਕਿ ਜਿਵੇਂ ਤੁਸੀਂ ਦੱਸਿਆ ਕਿ ਜਬਾੜਾ 6 ਜਗ੍ਹਾ ਤੋਂ ਟੁੱਟ ਗਿਆ ਜਾਂ ਲੱਤ, ਹੋਰ ਵੀ ਕੁਝ ਗੁੱਝੀਆਂ ਸੱਟਾਂ ਵੀ ਮਾਰੀਆਂ?
ਹਾਂਜੀ, ਗੁੱਝੀਆਂ ਸੱਟਾਂ ਵੀ ਕਾਫੀ ਨੇ। ਜਿਵੇਂ ਹੁਣ ਦੇਖਿਆ ਜਾਵੇ ਤਾਂ ਮੇਰੇ ਸਿਰ ਦੇ ਵਿੱਚ ਵੀ ਸਟਿਚ ਸੀਗੇ ਤੇ ਸਿਰ ਵੀ ਪਾਟ ਗਿਆ ਸੀਗਾ ਤੇ ਨੱਕ ਦੀ ਹੱਡੀ ਸੀਗੀ ਤੇ ਜਬਾੜਾ 7 ਜਗ੍ਹਾ ਤੋਂ ਵੀਰੇ ਟੁੱਟ ਗਿਆ ਸੀਗਾ। ਤੇ ਜਿਹੜੇ ਮੇਰੇ ਦੰਦ ਨੇ, ਤਕਰੀਬਨ 8 ਤੋਂ 10 ਦੰਦ ਟੁੱਟੇ ਹੋਏ ਨੇ। ਦੰਦਾਂ ਦਾ ਨੀਚੇ ਵਾਲਾ ਪੀੜ ਹੈ ਜਿੱਥੇ ਦੰਦ ਲੱਗਦੇ ਆ, ਉਹ ਟੁੱਟਿਆ ਹੋਇਆ। ਗੋਡੇ ਦੀ ਚੱਪਣੀ ਸੀ, ਉਹ ਟੁੱਟ ਗਈ ਸੀ। ਲੱਤ ਟੁੱਟੀ ਹੋਈ ਸੀਗੀ ਦੋ ਜਗ੍ਹਾ ਤੋਂ ਤੇ ਰਾਈਟ ਲੈਗ ਵਿੱਚ ਫ੍ਰੈਕਚਰ ਸੀਗੀ। ਤੇ ਮਤਲਬ ਕਿ ਜਿੱਦਾਂ ਪਿੱਛੇ ਲੱਕ ਤੇ ਲਾ ਲਓ ਤੇ ਪੇਟ ਦੇ ਵਿੱਚ ਕਾਫੀ ਜ਼ਿਆਦਾ ਗੁੱਝੀਆਂ ਸੱਟਾਂ ਸੀ। ਉਹਨਾਂ ਸੱਟਾਂ ਦੇ ਕਾਰਨ ਮੈਨੂੰ ਅਜੇ ਤੱਕ ਥੋੜੀ ਦਿੱਕਤ ਹੈਗੀ ਹੈ, ਕਿਉਂਕਿ ਗੁੱਝੀਆਂ ਸੱਟਾਂ ਹੋਣ ਕਰਕੇ ਸਵੈਲਿੰਗ ਪੇਟ ਦੇ ਵਿੱਚ ਹੋ ਗਈ ਤੇ ਉਹਦੇ ਕਰਕੇ ਅਜੇ ਖਾਣ ਪੀਣ ਦੇ ਵਿੱਚ ਪ੍ਰੋਬਲਮ ਆਣੀ ਅਜੇ ਤੱਕ, ਕਿਉਂਕਿ ਖਾ ਨਹੀਂ ਪਾ ਰਹੇ ਉਹਦੇ ਨਾਲ ਸਹੀ। ਅਜੇ ਤੱਕ ਦਿੱਕਤ ਹੈਗੀ ਆ ਉਸ ਚੀਜ਼ ਦੀ।
ਤੇ ਉਸ ਤੋਂ ਬਾਅਦ ਜਦੋਂ ਪੰਜਾਬ ਆ ਜਾਂਦੇ ਹੋ, ਪੰਜਾਬ ਪੀਜੀਆਈ ਇਲਾਜ ਹੁੰਦਾ?
ਹਾਂਜੀ, ਪੀਜੀਆਈ ਫਿਰ ਜਦੋਂ ਮੈਨੂੰ 24 ਤਰੀਕ ਨੂੰ ਰਾਤ ਨੂੰ ਲਿਆਂਦਾ ਜਾਂਦਾ, ਤਾਂ ਫਿਰ 24 ਤਰੀਕ ਨੂੰ ਜਦੋਂ ਮੈਨੂੰ ਲੈ ਕੇ ਆਇਆ ਜਾਂਦਾ, ਉੱਥੇ ਫਿਰ PGI ਆ ਕੇ ਜਿਹੜਾ ਮੇਰਾ ਚੰਡੀਗੜ੍ਹ ਵਿੱਚ PGI ਆ ਕੇ ਜਿਹੜਾ ਮੇਰਾ ਇਲਾਜ ਹੋਇਆ, ਮੇਨ ਉੱਥੇ ਹੋਇਆ। PGI Chandigarh ਵੱਲੋਂ ਬਹੁਤ ਵਧੀਆ ਇਲਾਜ ਕੀਤਾ ਗਿਆ ਮੇਰਾ।
ਤੇ ਉਸ ਤੋਂ ਬਾਅਦ ਇਲਾਜ ਹੋਣਾ ਸ਼ੁਰੂ ਹੋ ਜਾਂਦਾ, ਪੰਜਾਬ 'ਚ ਵੀ ਆ ਜਾਂਦੇ ਹੋ। ਜੋ ਬਣਦੀ ਕਾਨੂੰਨੀ ਕਾਰਵਾਈ ਆ ਪੰਜਾਬ ਸਰਕਾਰ ਦੇ ਵੱਲੋਂ, ਉਹ ਕਿਸ ਤਰੀਕੇ ਦੀ ਕੀਤੀ ਜਾ ਰਹੀ ਆ ਹੁਣ ਤੱਕ?
ਦੇਖੋ, ਅਜੇ ਤਾਂ ਬਸ ਇਕੱਲਾ ਵੇਟ ਹੀ ਕਰ ਰਹੇ ਹਾਂ, ਕਿਉਂਕਿ ਆ ਹੁਣ ਵੀ ਦੇਖਿਆ ਵੀ ਜਾਵੇ 21 ਫਰਵਰੀ ਤੋਂ ਲੈ ਕੇ ਹੁਣ ਵੀ ਤਕਰੀਬਨ 5 ਮਹੀਨਿਆਂ ਦਾ ਸਮਾਂ ਹੋ ਚੁੱਕਿਆ ਤੇ ਅਜੇ ਕੋਈ ਖਾਸ ਕਾਰਵਾਈ ਤਾਂ ਨਹੀਂ ਕੀਤੀ ਗਈ। ਉਹੀ ਜ਼ੀਰੋ FIR, ਬਸ, ਹੋਰ ਕੁਛ ਨਹੀਂ।
ਕੁਝ ਖਾਸ ਕੀਤਾ ਨਹੀਂ?
ਨਹੀਂ, ਕੁਛ ਖਾਸ ਅਜੇ ਤੱਕ ਤਾਂ ਨਹੀਂ ਆਪਾਂ ਕਹਿ ਸਕਦੇ ਵੀ ਕੀਤਾ ਗਿਆ, ਕਿਉਂਕਿ ਇਹ ਕੋਰਟ ਦੇ ਵਿੱਚ ਹੁਣ ਕੇਸ ਚੱਲ ਰਿਹਾ। ਹੁਣ ਦੇਖੋ ਅੱਗੇ ਕੀ ਨਿਬੜਦਾ। ਅਜੇ ਫਿਲਹਾਲ ਤਾਂ ਨਹੀਂ ਆਪਾਂ ਕਹਿ ਦਈਏ ਕਿ ਕੋਈ ਬੜਾ ਵੱਡਾ ਐਕਸ਼ਨ ਲਿਆ ਗਿਆ ਹੋਵੇ, ਹਰਿਆਣਾ ਪੁਲਿਸ ਦੇ ਖਿਲਾਫ ਲਿਆ ਗਿਆ ਹੋਵੇ, ਉਹ ਚੀਜ਼ ਅਜੇ ਤੱਕ ਤਾਂ ਨਹੀਂ ਹੈਗੀ। ਚਲੋ।
ਤੇ ਤੁਸੀਂ ਬਾਈ, ਤੁਸੀਂ ਦੱਸਿਆ ਕਿ ਕੇਸਾਂ ਦੀ ਬੇਅਦਬੀ ਕੀਤੀ ਗਈ, ਸ਼੍ਰੀ ਸਾਹਿਬ ਦੀ ਬੇਅਦਬੀ ਕੀਤੀ ਗਈ, ਤਾਂ ਉਸ ਤੋਂ ਬਾਅਦ ਸਿੱਖਾਂ ਦੀ ਸਰਮੌਰ ਜਥੇਬੰਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਤੁਸੀਂ ਸੰਪਰਕ ਕੀਤਾ ਕਿ?
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲ ਅਸੀਂ ਗੱਲ ਕੀਤੀ ਸੀ, ਉਹਨਾਂ ਤੱਕ ਸੁਨੇਹਾ ਵੀ ਪਹੁੰਚਾਇਆ ਸੀਗਾ, ਉਹਨਾਂ ਨੂੰ ਕਾਲ ਵੀ ਕੀਤੀਆਂ ਨੇ। ਤੇ ਕਿਉਂਕਿ ਇੱਕ ਨਾ ਜਿਹੜੀ ਆਪਣਾ ਮੇਨ SGPC ਹੈ, ਉਹਨਾਂ ਤੋਂ ਬੜੀ ਉਮੀਦ ਹੈ ਆਪਾਂ, ਕਿਉਂਕਿ ਆਪਣੀ ਮੇਨ ਆਪਣਾ ਸਿੱਖਾਂ ਲਈ ਹੈ ਉਹ ਪ੍ਰਚਾਰ ਕਰ ਰਿਹਾ। ਤਾਂ ਉਹਦੇ ਵਿੱਚ ਇਹ ਹੈ ਕਿ ਉਹਨਾਂ ਵੱਲੋਂ ਕੋਈ ਬਿਆਨ ਨਹੀਂ ਅਜੇ ਤੱਕ ਫਿਲਹਾਲ। ਹੁਣ 5 ਮਹੀਨੇ ਤੱਕ ਵੀ ਹੋਣ ਨੂੰ ਆ ਗਏ, ਅਜੇ ਤੱਕ ਕੋਈ ਬਿਆਨ ਨਹੀਂ, ਕੋਈ ਉਹਨਾਂ ਵੱਲੋਂ ਫੋਨ ਕਾਲ ਨਹੀਂ, ਕੁਛ ਵੀ ਨਹੀਂ ਉਹਨਾਂ ਵੱਲੋਂ। ਕਿਉਂਕਿ ਮੇਨ ਮੈਂ ਵੀਰੇ ਇਹ ਚੀਜ਼ ਸਮਝਦਾ ਕਿ ਜਿਹੜੀਆਂ ਮੇਰੀਆਂ ਸੱਟਾਂ ਨੇ, ਜੋ ਮੇਰੇ 'ਤੇ ਤਸ਼ੱਦਦ ਕੀਤੀ ਗਈ, ਉਹ ਕੁਛ ਵੀ ਨਹੀਂ। ਜੇ ਆਪਾਂ ਸ੍ਰੀ ਸਾਹਿਬ ਦੇ ਸਾਹਮਣੇ ਦੇਖਿਆ ਜਾਵੇ, ਇੱਕ ਮੈਂ ਗੁਰਸਿੱਖ ਲੜਕਾ ਦੇ ਉਹਦੇ ਹਿਸਾਬ ਨਾਲ ਦੇਖਿਆ ਜਾਵੇ ਆਪਣਾ ਕਿ ਕਕਾਰਾਂ ਦੀ ਬੇਅਦਬੀ ਜਿਹੜੀ ਹੁੰਦੀ ਹੈ, ਆਪਣੇ ਮੇਰੇ ਸ੍ਰੀ ਸਾਹਿਬ ਦੀ ਬੇਅਦਬੀ ਹੁੰਦੀ ਹੈ, ਉਹਦੇ ਸਾਹਮਣੇ ਮੇਰੀਆਂ ਸੱਟਾਂ ਕੁਛ ਵੀ ਨਹੀਂ ਹੈਗੀਆਂ। ਤਾਂ ਘੱਟੋ ਘੱਟ ਆਪਾਂ ਨੂੰ ਇਹ ਚੀਜ਼ ਤਾਂ ਹੈਗੀ SGPC ਵੱਲੋਂ ਕੋਈ ਬਿਆਨ ਦਿੱਤਾ ਜਾਵੇ, ਕੁਛ ਵੀ, ਉਹਨਾਂ ਵੱਲੋਂ ਕੁਛ ਵੀ ਨਹੀਂ ਕੀਤਾ ਗਿਆ, ਨਾ ਹੀ ਉਹ ਆਏ ਆ।
ਤੇ ਬਾਈ, ਜੋ ਤੁਸੀਂ ਆਪਣਾ ਇਲਾਜ ਕਰਾਇਆ, ਉਹ ਪੰਜਾਬ ਸਰਕਾਰ ਦੇ ਵੱਲੋਂ ਕਰਵਾਇਆ ਗਿਆ ਜਾਂ ਤੁਸੀਂ ਆਪਣਾ ਆਪ ਕਰਵਾਇਆ?
ਇਲਾਜ ਵੀਰੇ ਲਗਭਗ ਜੋ ਵੀ ਫਿਲਹਾਲ ਖਰਚਾ ਹੋ ਰਿਹਾ ਸਾਰਾ, ਉਹ ਹੁਣ ਸ਼ੁਰੂ ਤੋਂ ਲੈ ਕੇ ਹੁਣ ਤੱਕ ਜਿਹੜਾ ਕਰ ਰਹੇ ਆ, ਉਹ ਸਾਰਾ ਸ਼ੁਰੂ ਤੋਂ ਲੈ ਕੇ ਆਪ ਹੀ ਕਰ ਰਹੇ ਆ।
ਕਿਸੇ ਵੱਲੋਂ ਕੋਈ ਸਰਕਾਰ ਵੱਲੋਂ ਮਦਦ ਨਹੀਂ ਹੋਈ?
ਨਹੀਂ, ਵੈਸੇ ਜਾਂ ਇਹਨਾਂ ਨੇ ਆਪਣਾ ਯੂਨੀਅਨ ਨੇ ਮਦਦ ਕੀਤੀ ਹੈ। ਦੇਖਿਆ ਜਾਵੇ ਤਾਂ ਯੂਨੀਅਨ ਨੇ ਬਹੁਤ ਵਧੀਆ, ਕਿਉਂਕਿ ਯੂਨੀਅਨ ਦਾ ਹੁਣ ਵੀ ਕਦੇ ਵੀ ਲੋੜ ਪਵੇ ਤੇ ਆਪਾਂ ਨੂੰ ਕਦੇ ਵੀ ਕੋਈ ਦਿੱਕਤ ਆਉਂਦੀ ਹੈ ਤਾਂ ਯੂਨੀਅਨ ਨਾਲ ਸੰਪਰਕ ਕਰੀਦਾ, ਉਹ ਹਰੇਕ ਮੌਕੇ 'ਤੇ ਖੜ੍ਹਦੇ ਆ ਨਾਲ, ਕਦੇ ਵੀ ਕੋਈ ਲੋੜ ਪੈਂਦੀ ਹੈ। ਤੇ ਬਾਕੀ ਜਿਹੜਾ ਵੀ ਉੱਥੇ ਜਿੱਦਾਂ ਕਾਰਡ ਬਣਿਆ ਹੋਇਆ ਸੀ, ਆਯੁਸ਼ਮਾਨ ਕਾਰਡ ਜਾਂ ਜਿਹੜਾ ਸੀ, ਉਹ ਕਾਰਡ ਬਣਿਆ ਹੋਇਆ ਸੀ ਜਿਹੜਾ, ਉਹਦੇ 'ਤੇ ਹੀ ਬਸ ਇਲਾਜ ਹੋਇਆ ਥੋੜ੍ਹਾ ਬਹੁਤਾ, ਜਾਂ ਜਿਹੜੀਆਂ ਮੈਡੀਸਨ ਸੀ ਸਾਰੀਆਂ ਉਹ ਆਪ ਹੀ ਲੈ ਰਹੇ ਹਾਂ ਅਸੀਂ, ਜਿੰਨੀਆਂ ਵੀ ਨੇ ਉਹ ਸਾਰੀਆਂ।
ਸਰਕਾਰ ਵੱਲੋਂ ਕੋਈ ਸਹਾਇਤਾ ਨਹੀਂ ਹੋਈ?
ਅਜੇ ਤੱਕ ਤਾਂ ਇਲਾਜ ਪ੍ਰਤੀ ਤਾਂ ਕੋਈ ਸਹਾਇਤਾ ਨਹੀਂ ਹੋਈ, ਨਾ ਇਲਾਜ ਪ੍ਰਤੀ ਹੋਈ ਹੈ, ਵੈਸੇ ਸਰਕਾਰ ਨੂੰ ਇੱਕ ਮੰਗ ਵੀ ਕੀਤੀ ਗਈ ਸੀ ਸਾਡੇ ਜਿਹੜੇ ਪੰਚਾਇਤਾਂ ਨੇ 50 ਪਿੰਡਾਂ ਦੀਆਂ, ਤੇ ਵੈਸੇ ਵੀ ਜੇ ਆਪਾਂ ਦੇਖਿਆ ਜਾਵੇ ਇੱਕ ਐਪਲੀਕੇਸ਼ਨ ਵੀ ਲਿਖ ਕੇ ਪਾਈ ਗਈ ਸੀ ਕਿ ਘਰ ਦੇ ਹਾਲਾਤਾਂ ਨੂੰ ਦੇਖਦੇ ਹੋਏ ਵੀ ਕੋਈ ਪੋਸਟ ਦਿੱਤੀ ਜਾਵੇ, ਕੋਈ ਗਵਰਨਮੈਂਟ ਪੋਸਟ ਦਿੱਤੀ ਜਾਵੇ, ਵੀ ਮੇਰੇ ਵਾਈਫ ਪੜ੍ਹੇ ਲਿਖੇ ਆ, ਉਹਨਾਂ ਨੂੰ ਦਿੱਤੀ ਜਾਵੇ, ਕਿਉਂਕਿ ਮੇਰਾ ਤਾਂ ਸਰੀਰ ਇਦਾਂ ਦਾ ਕਰਤਾ ਇਹਨਾਂ ਨੇ ਕਿ ਹੁਣ ਚੱਲਣਾ ਵੀ ਬਹੁਤ ਮੁਸ਼ਕਲ ਹੋਇਆ ਪਿਆ। ਤਾਂ ਅਜੇ ਤੱਕ ਦੇਖੋ ਉਹਦਾ ਵੇਟ ਕਰ ਰਹੇ ਹਾਂ ਕਿ ਉਮੀਦ ਹੈ ਕਿ ਚਲੋ ਕੋਈ ਪੰਜਾਬ ਸਰਕਾਰ ਕੁਝ ਕਰੂਗੀ।
ਤੇ ਬਾਈ ਤੁਸੀਂ 4-5 ਮਹੀਨੇ ਤੋਂ ਬੈੱਡ ਤੇ ਹੋ, ਤੁਸੀਂ ਦੱਸਿਆ ਕਿ ਪੰਚਾਇਤਾਂ ਨੇ ਚਿੱਠੀ ਵੀ ਲਿਖੀ ਕਿ ਕੋਈ ਨੌਕਰੀ ਦਿੱਤੀ ਜਾਵੇ, ਫਿਰ ਇਸ ਵਕਤ ਘਰ ਦਾ ਗੁਜ਼ਾਰਾ ਕਿਵੇਂ ਚੱਲਦਾ?
ਉਸ ਚੀਜ਼ ਦੀ। ਇਸ ਵਕਤ ਥੋੜ੍ਹਾ ਬਹੁਤਾ ਗੁਜ਼ਾਰਾ ਵੀਰੇ ਚੱਲ ਤਾਂ ਮੁਸ਼ਕਿਲ ਨਾਲ ਰਿਹਾ। ਚਲੋ ਜਿਵੇਂ ਵੀ ਹੈ, ਚਲੋ ਐਂ ਕਿ ਪਰਮਾਤਮਾ ਦੇ ਸਹਾਰੇ ਨਾਲ ਸਾਰਾ ਕੁਛ, ਦਾਲ ਫੁਲਕਾ ਪਰਮਾਤਮਾ ਨੇ ਜੋ ਵੀ ਲਿਖਿਆ ਕਿਸਮਤ ਦੇ ਵਿੱਚ, ਚਲੋ ਜੋ ਵੀ ਆ ਨਾ, ਮਤਲਬ ਚੱਲੀ ਜਾ ਰਿਹਾ। ਔਖਾ ਤਾਂ ਹੈਗਾ ਕਿਉਂਕਿ ਕਿਤੇ ਆਪਾਂ ਆਪ ਕੰਮ ਕਰਨਾ, ਕੰਮ ਕਰਕੇ ਕਮਾ ਕੇ ਘਰੇ ਲਿਆਉਣਾ, ਸਾਰਾ ਗੁਜ਼ਾਰਾ ਜਿੱਦਾਂ ਆਪ ਕਰਦਾ ਸੀਗਾ, ਸਾਰੀ ਜ਼ਿੰਮੇਵਾਰੀ ਘਰ ਦੀ ਮੇਰੇ ਸਿਰ 'ਤੇ ਸੀਗੀ। ਹੁਣ ਜਿੰਨਾ ਚਿਰ ਤੁਰ ਨਹੀਂ ਫਿਰ ਸਕਦੇ, ਓਨਾ ਚਿਰ ਔਖਾ ਤਾਂ ਬਹੁਤ ਹੋ ਰਿਹਾ।
ਕੰਮ ਕਾਰ ਕੀ ਕਰਦੇ ਸੀ ਬਾਈ ਪਹਿਲਾਂ?
ਕੰਮ ਕਾਰ ਵੀਰੇ ਪ੍ਰਾਈਵੇਟ ਸੀਗਾ ਆਪਣਾ, ਕੰਮ ਕਾਰ ਕਰਦੇ ਸੀ, ਜਿੱਦਾਂ ਟਿਕਟਾਂ ਵਗੈਰਾ ਦਾ ਹੋ ਗਿਆ, ਇਹ ਚੀਜ਼ਾਂ ਸੀਗੀਆਂ। ਤੇ ਉਹਦੇ ਵਿੱਚ ਹੁਣ ਬਸ ਨਾ ਜਾਣ ਕਰਕੇ ਹੁਣ ਉਹ ਵੀ ਬਿਲਕੁਲ ਠੱਪ ਹੋ ਗਿਆ। ਹਾਂਜੀ।
ਤੇ ਉਸ ਮੌਕੇ ਜਦੋਂ ਬਾਈ ਤੁਹਾਡੇ ਸੱਟਾਂ ਮਾਰੀਆਂ ਜਾਂਦੀਆਂ ਨੇ ਤੇ ਉਸ ਮੌਕੇ ਪੰਜਾਬ ਦੇ ਵੱਡੇ ਲੀਡਰ ਉਹ ਇਹ ਗੱਲਾਂ ਕਰਦੇ ਨੇ ਕਿ ਉਹ ਪ੍ਰਿਤਪਾਲ ਦੀ ਮਦਦ ਕਰ ਰਹੇ ਨੇ ਜਾਂ ਉੱਧਰੋਂ ਲੈ ਕੇ ਆਏ। ਉਸ ਤੋਂ ਬਾਅਦ ਜਿਵੇਂ ਤੁਸੀਂ ਦੱਸਿਆ ਕਿ ਇਹ ਮੱਧ ਵਰਗੀ ਪਰਿਵਾਰ ਆ, ਕਿਸੇ ਤਰੀਕੇ ਦੀ ਕਿਸੇ ਲੀਡਰ ਦੇ ਵੱਲੋਂ ਕੋਈ ਆਰਥਿਕ ਮਦਦ ਕੀਤੀ ਗਈ?
ਨਹੀਂ, ਆਰਥਿਕ ਮਦਦ ਤਾਂ ਫਿਲਹਾਲ ਆਪਾਂ ਕਹਿ ਹੀ ਰਹੇ ਹਾਂ ਕਿ ਕਿਸੇ ਨੇ ਜਿਵੇਂ ਕੋਈ ਸੱਜਣ ਮਿੱਤਰ ਵੈਸੇ ਕੋਈ ਕਰ ਗਿਆ, ਸੋ ਮਾੜੀ ਮੋਟੀ ਕੋਈ ਕਰ ਗਿਆ। ਵੈਸੇ ਜੇ ਆਪਾਂ ਸਰਕਾਰਾਂ ਕਿਸੇ ਲੀਡਰਾਂ ਵੱਲੋਂ ਕਿਹਾ ਜਾਵੇ ਤਾਂ ਵੈਸੇ ਕੋਈ ਮਦਦ ਹੋਈ ਹੋਵੇ ਕਿ ਉਹ ਤਾਂ ਨਹੀਂ ਹੋਈ। ਚਲੋ ਵੈਸੇ ਚਲੋ ਆਉਂਦੇ ਸਾਰੇ ਰਹੇ ਆ, ਸਾਰੇ ਜਿੰਨੇ ਵੀ ਜਣੇ ਆਏ ਆ, ਆਪਾਂ ਸਾਰਿਆਂ ਦਾ ਸਤਿਕਾਰ ਕਰਦੇ ਹਾਂ, ਜਿਨ੍ਹਾਂ ਨੇ ਉਸ ਸਮੇਂ ਚਲੋ ਆਪਣੇ ਲਈ ਆਪਣਾ ਸਮਾਂ ਕੱਢ ਕੇ, ਜਿਨ੍ਹਾਂ ਨੇ ਥੋੜ੍ਹੀ ਬਹੁਤੀ ਸਮਾਂ ਕੱਢ ਕੇ ਮਦਦ ਕੀਤੀ, ਵੈਸੇ ਮਦਦ ਕੀਤੀ, ਆਪਣਾ ਹਾਲ ਚਾਲ ਪੁੱਛਿਆ, ਤਾਂ ਉਹਨਾਂ ਲਈ ਤਾਂ ਅਸੀਂ ਚਲੋ ਸਭ ਦਾ ਹੀ ਧੰਨਵਾਦ ਕਰਦੇ ਹਾਂ, ਲੋਕਾਂ ਦਾ ਕਰਦੇ ਹਾਂ ਜਿਹੜੇ ਲੋਕਾਂ ਨੇ, ਕਿਉਂਕਿ ਮਾਵਾਂ ਨੇ, ਭੈਣਾਂ ਨੇ, ਹੈ ਨਾ, ਅਤੇ ਵੀਰਾਂ ਨੇ ਜਿਹੜਿਆਂ ਨੇ ਅਰਦਾਸਾਂ ਕੀਤੀਆਂ ਨੇ, ਲੋਕਾਂ ਦੀਆਂ ਅਰਦਾਸਾਂ ਕਰਕੇ ਅੱਜ ਵੀਰੇ ਆਪਾਂ ਪਰਿਵਾਰ 'ਚ ਦੁਬਾਰੇ ਮੈਂ ਬੈਠਾ ਵਾਂ। ਅਰਦਾਸਾਂ ਦੇ ਕਰਕੇ ਹੀ ਆਪਣਾ ਬੈਠੇ ਹੋਏ ਹਾਂ, ਕਿਉਂਕਿ ਪਰਮਾਤਮਾ ਨੇ ਉਸ ਟਾਈਮ ਵੀ ਰੱਖਿਆ। ਉਸ ਟਾਈਮ ਇੰਨੀ ਤਸ਼ੱਦਦ ਹੋਣ ਦੇ ਬਾਵਜੂਦ ਵੀ ਪਰਮਾਤਮਾ ਨੇ ਆਪਣੀ ਬੁੱਕਲ 'ਚ ਲੈ ਕੇ ਰੱਖਿਆ। ਤਾਂ ਉਹੀ ਹੈ ਕਿ ਤਸ਼ੱਦਦ ਉਹਨਾਂ ਵੱਲੋਂ ਘੱਟ ਨਹੀਂ ਸੀ ਕੀਤੀ ਗਈ। ਤੇ ਇੱਥੇ ਫਿਰ ਜਦੋਂ ਪਰਮਾਤਮਾ ਦਾ ਸਹਾਰਾ ਸਿਰ 'ਤੇ ਹੋਵੇ ਤਾਂ ਫਿਰ ਕਹਿੰਦੇ ਆ ਜਾ ਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਈ। ਤੇ ਉਹ ਚੀਜ਼ ਅੱਜ ਮੈਂ ਖੁਦ ਦੇਖੀ ਆ, ਆਪਣੇ 'ਤੇ ਹੁੰਦੀ ਹੋਈ ਦੇਖੀ ਹੈ ਕਿ ਜਦੋਂ ਪਰਮਾਤਮਾ ਰੱਖਣ ਵਾਲਾ ਤਾਂ ਉਦੋਂ ਤੁਸੀਂ ਭਾਵੇਂ ਜਿੰਨਾ ਮਰਜ਼ੀ ਜ਼ੋਰ ਲਾ ਲਓ ਤੇ ਕੋਈ ਮਾਰ ਨਹੀਂ ਸਕਦਾ।
ਤੇ ਬਾਈ, ਤੁਸੀਂ ਦੱਸਿਆ ਕਿ ਤੁਸੀਂ ਅੰਦੋਲਨ 'ਚ ਗਏ, ਤੁਹਾਡੇ ਤੇ ਤਸ਼ੱਦਦ ਹੋਇਆ। ਹਰਿਆਣੇ ਦਾ ਇੱਕ ਨੌਜਵਾਨ ਆ ਜੋ 2 ਦਿਨ ਪਹਿਲਾਂ ਰਿਹਾ ਹੋ ਕੇ ਆਇਆ, ਨਵਦੀਪ ਵਾਟਰ ਕੈਨਨ ਵਾਲਾ, ਉਸ ਦੇ ਵੱਲੋਂ ਵੀ ਖੁਲਾਸੇ ਕੀਤੇ ਗਏ ਨੇ ਕਿ ਉਸ ਦੇ ਨਾਲ ਥਰਡ ਡਿਗਰੀ ਟੌਰਚਰ ਕੀਤਾ ਗਿਆ, ਪਾਣੀ 'ਚ ਪਾਇਆ ਗਿਆ। ਇਹਨੂੰ ਕਿਵੇਂ ਦੇਖਦੇ ਹੋ ਕਿ ਜੋ ਵੀ ਆਪਣੇ ਹੱਕ ਲੈਣ ਲਈ ਉੱਠਦਾ, ਸਰਕਾਰਾਂ ਦੇ ਵੱਲੋਂ ਇਸ ਤਰੀਕੇ ਦਾ ਤਸ਼ੱਦਦ ਕੀਤਾ ਜਾਂਦਾ ਜਾਂ ਇਹ ਰਵੱਈਆ ਅਪਣਾਇਆ ਜਾਂਦਾ?
ਵੀਰੇ, ਇਹ ਤਾਂ ਸ਼ੁਰੂ ਤੋਂ ਹੀ ਹੁੰਦਾ ਪਿਆ ਆਪਣੇ ਨਾਲ, ਜੋ ਨਵਦੀਪ ਨਾਲ ਹੋਇਆ, ਮੇਰੇ ਨਾਲ ਹੋਇਆ, ਸ਼ੁਭਕਰਨ ਨਾਲ ਹੋਇਆ। ਹੁਣ ਸ਼ੁਭਕਰਨ ਕੋਲ ਵੀ ਕੋਈ ਜ਼ਮੀਨ ਨਹੀਂ ਸੀ ਹੈਗੀ ਉਹ, ਪਰ ਉਹ ਵੀ ਸਾਰੇ ਦੂਜੇ ਲੋਕਾਂ ਦੇ, ਜਿਹੜੇ ਦੂਸਰੇ ਕਿਸਾਨ ਨੇ ਹਨਾ, ਉਹਨਾਂ ਦੇ ਹੱਕਾਂ ਵਾਸਤੇ ਆਇਆ ਸੀ। ਨਵਦੀਪ ਘਰ ਤਾਂ ਨਵਦੀਪ ਵੀ ਆਪਣੇ ਕੰਮ ਕਰ ਸਕਦਾ, ਪਰ ਨਵਦੀਪ ਵੀ ਦੂਸਰਿਆਂ ਸਾਰਿਆਂ ਦੇ ਹੱਕਾਂ ਵਾਸਤੇ ਆਵਾਜ਼ ਚੁੱਕ ਰਿਹਾ। ਪਰ ਇਹ ਤਾਂ ਸ਼ੁਰੂ ਤੋਂ ਹੀ ਸਰਕਾਰਾਂ ਦਾ ਸਿਸਟਮ ਰਹਿੰਦਾ ਕਿ ਜਦੋਂ ਕੋਈ ਵੀ ਆਵਾਜ਼ ਚੁੱਕਦਾ ਤਾਂ ਉਹਦੀ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਪਰ ਮੈਨੂੰ ਨਹੀਂ ਲੱਗਦਾ ਕਿ ਇਹਨਾਂ ਦੇ ਤਸ਼ੱਦਦ ਨਾਲ ਕਿਸੇ ਦੀ ਕੋਈ ਆਵਾਜ਼ ਦਬੇਗੀ, ਕਿਉਂਕਿ ਜਿਵੇਂ ਜਿਵੇਂ ਇਹ ਤਸ਼ੱਦਦ ਕਰਦੇ ਜਾਂਦੇ ਆ ਤਾਂ ਉਵੇਂ ਉਵੇਂ ਸਗੋਂ ਸਾਰਿਆਂ ਦੇ ਹੌਸਲੇ ਬੁਲੰਦ ਹੁੰਦੇ ਆ। ਤੇ ਇਹ ਸ਼ੁਰੂ ਤੋਂ ਇਹਨਾਂ ਨੇ ਆਦਤ ਤਾਂ ਪੰਜਾਬ ਨੂੰ ਬੜੇ ਚਿਰ ਦੀ ਪਾਈ ਹੈ ਕਿ ਤਸ਼ੱਦਦ ਕਰਦੇ ਆ, ਪੰਜਾਬ ਫਿਰ ਵੱਢਿਆ ਜਾਂਦਾ, ਟੁੱਕਿਆ ਜਾਂਦਾ, ਫਿਰ ਖੜਾ ਹੁੰਦਾ। ਇਹ ਤਾਂ ਆਪਣਾ ਗੁਰੂ ਸਾਹਿਬ ਨੇ ਆਪਾਂ ਨੂੰ ਸਾਰਿਆਂ ਨੂੰ ਦਾਤ ਬਖਸ਼ੀ ਹੈ ਕਿ ਇਹ ਤਾਂ ਅੱਕਾਂ ਵਾਲਾ ਕੰਮ ਹੈ ਆਪਣੇ ਸਾਰਿਆਂ ਦਾ ਕਿ ਇਹ ਜਿਉਂ-ਜਿਉਂ ਵੱਢਣਗੇ ਤਿਉਂ ਤਿਉਂ ਦੂਣੇ ਹੋਵਾਂਗੇ। ਹਾਂਜੀ।
ਤੇ ਬਾਈ, ਜਦੋਂ ਤੁਹਾਡੇ ਨਾਲ ਤਸ਼ੱਦਦ ਹੋਇਆ, ਹੁਣ ਇਲਾਜ ਵੀ ਹੋ ਰਿਹਾ, ਕਦੇ ਹੌਸਲਾ ਡਿੱਗਿਆ ਜਾਂ ਚੜ੍ਹਦੀ ਕਲਾ ਚੋਂ?
ਨਹੀਂ, ਹੌਸਲਾ ਨਹੀਂ ਡਿੱਗਿਆ ਵੀਰੇ। ਬਾਬਾ ਦੀਪ ਸਿੰਘ ਜੀ ਦਾ ਸਿਰ ਤੇ ਬਹੁਤ ਵੱਡਾ ਹੱਥ ਹੈ ਤੇ ਹਮੇਸ਼ਾ ਚੜ੍ਹਦੀ ਕਲਾ ਵਿੱਚ ਹਾਂ ਤੇ ਚੜ੍ਹਦੀ ਕਲਾ 'ਚ ਹੀ ਰਵਾਂਗੇ।
ਤੇ ਬਾਈ, ਤੁਸੀਂ ਕਿਸਾਨਾਂ ਦੇ ਹੱਕ 'ਚ ਗਏ ਸੀ। ਕੁਝ ਦਿਨ ਪਹਿਲਾਂ ਹਾਈ ਕੋਰਟ ਦਾ ਕਿਸਾਨ ਪੱਖੀ ਇੱਕ ਫੈਸਲਾ ਆਇਆ ਕਿ ਬਾਰਡਰ ਖੋਲ੍ਹ ਦਿਓ, ਕਿਸਾਨਾਂ ਨੂੰ ਦਿੱਲੀ ਜਾਣ ਦਿਓ। ਉਹ ਫੈਸਲੇ, ਅਜਿਹੇ ਫੈਸਲਿਆਂ ਨਾਲ ਭਾਵੇਂ ਅੱਜ ਬੈੱਡ ਤੇ ਹੋ, ਸਕੂਨ ਮਿਲਦਾ?
ਬਹੁਤ ਮਿਲਦਾ ਵੀਰੇ, ਕਿਉਂਕਿ ਕਾਫੀ ਟਾਈਮ ਹੋ ਗਿਆ ਕਿਸਾਨ ਇੱਥੇ ਬੈਠੇ ਨੇ ਤੇ ਉਹ ਤਾਂ ਦੇਖੋ ਕਿਸਾਨਾਂ ਵੱਲੋਂ ਤਾਂ ਬੈਰੀਕੇਡਿੰਗ ਨਹੀਂ ਕੀਤੀ ਗਈ, ਕਿਉਂਕਿ ਕਿਸਾਨ ਤਾਂ ਆਪਣੇ ਹੱਕ ਲੈਣ ਵਾਸਤੇ ਦਿੱਲੀ ਜਾ ਰਹੇ ਆ। ਹੁਣ ਇੱਕ ਪਾਸੇ ਕਹਿੰਦੇ ਆ ਕਿ ਪੰਜਾਬ ਹਿੰਦੁਸਤਾਨ ਦਾ ਹਿੱਸਾ ਹੈ, ਭਾਰਤ ਦਾ, ਤਾਂ ਇੱਕ ਪਾਸੇ ਜੇ ਉਹ ਭਾਰਤ ਦੇ ਕਿਸਾਨ, ਪੰਜਾਬ ਦੇ ਕਿਸਾਨ ਹੀ ਉੱਠ ਕੇ ਆਪਣੇ ਹੱਕ ਲੈਣ ਵਾਸਤੇ ਆਪਣੇ ਦਿੱਲੀ ਜਾਂਦੇ ਆ ਤਾਂ ਉਹਨਾਂ ਨੂੰ ਜਾਣ ਨਹੀਂ ਦਿੱਤਾ ਜਾਂਦਾ, ਤਾਂ ਬੈਰੀਕੇਡਿੰਗ ਕਰਕੇ ਉਹਨਾਂ ਨੂੰ ਰੋਕਿਆ ਜਾਂਦਾ। ਤਾਂ ਉਹ ਕਿਸਾਨ ਤਾਂ ਉੱਥੇ ਬੈਠੇ ਹੋਏ ਆ ਸ਼ਾਂਤਮਈ ਤਰੀਕੇ ਨਾਲ। ਇਹ ਬੜੇ ਆਪਾਂ ਦੁਨੀਆ ਦੇ ਵਿੱਚ ਪ੍ਰੋਟੈਸਟ ਦੇਖਦੇ ਹਾਂ, ਆਪਾਂ ਪਹਿਲਾ ਪ੍ਰੋਟੈਸਟ ਇਹ ਦੇਖ ਰਹੇ ਹਾਂ ਕਿ ਜਿੱਥੇ ਸ਼ਾਂਤਮਈ ਤਰੀਕੇ ਨਾਲ ਪ੍ਰੋਟੈਸਟ ਕੀਤਾ ਜਾਂਦਾ, ਧਰਨਾ ਲਗਾਇਆ ਜਾਂਦਾ ਹੈ ਨਾ। ਤਾਂ ਇਹ ਬਟ ਹੁਣ ਦੇਖੋ ਦਿੱਲੀ ਜਾਂਦੇ ਆ, ਬਾਰਡਰ ਖੁੱਲ੍ਹਦੇ ਆ ਤਾਂ ਆਪਣੇ ਹੱਕ ਲੈਣ ਵਾਸਤੇ ਦਿੱਲੀ ਵੀ ਜਾਣਗੇ।
ਤੇ ਬਾਈ, ਜਦੋਂ ਤੰਦਰੁਸਤ ਹੋ ਜਾਓਗੇ ਫਿਰ ਕਿਸਾਨਾਂ ਦੇ ਨਾਲ ਜੇ ਦਿੱਲੀ ਪਹੁੰਚ ਗਏ ਕਿਸਾਨ, ਦਿੱਲੀ ਪਹੁੰਚੋਗੇ?
ਬਿਲਕੁਲ ਵੀਰੇ, ਜ਼ਰੂਰ ਜਾਵਾਂਗੇ, ਆਪਣੇ ਹੱਕ ਸੱਚ ਦੀ ਲੜਾਈ ਵਾਸਤੇ ਤਾਂ ਦੇਖੋ ਸਭ ਨੂੰ ਲੜਨਾ ਪੈਂਦਾ, ਕਿਉਂਕਿ ਡੁੱਬਦੇ ਨੂੰ ਹੱਥ ਪੈਰ ਤਾਂ ਮਾਰਨੇ ਪੈਣਗੇ ਵੀਰੇ, ਕਿਉਂਕਿ ਹੁਣ ਇਸ ਟਾਈਮ ਜਿਹੜੀ ਪੰਜਾਬ ਦੀ ਕਿਸਾਨੀ ਹੈ, ਖੇਤੀ ਹੈ, ਉਹ ਇਸ ਟਾਈਮ ਇਹਨਾਂ ਦੇ ਜਿਹੜੇ ਪੂੰਜੀਪਤੀ ਨੇ ਉਹ ਆਪਣੇ ਹੱਥਾਂ ਦੇ ਵਿੱਚ ਲੈ ਕੇ ਬੈਠਣ ਨੂੰ ਤਿਆਰ ਹੋਏ ਖੜ੍ਹੇ ਨੇ। ਜੇ ਹੁਣ ਇਸ ਟਾਈਮ ਆਪਣੇ ਸਿਰ ਤੱਕ ਪਾਣੀ ਜਾ ਰਿਹਾ, ਜੇ ਹੱਥ ਪੈਰ ਨਹੀਂ ਮਾਰਾਂਗੇ ਤਾਂ ਪੰਜਾਬ ਤੱਕ ਖਤਮ ਹੋ ਜਾਊਗਾ, ਕਿਸਾਨੀ ਖਤਮ ਹੋ ਜਾਊਗੀ ਸਾਰੇ ਦੀ। ਹੱਕਾਂ ਵਾਸਤੇ ਆਪਾਂ ਨੂੰ ਤੁਰਨਾ ਤਾਂ ਪੈਣਾ ਹੈ, ਘਰਾਂ ਚੋਂ ਨਿਕਲ ਕੇ ਆਪਾਂ ਨੂੰ ਆਪਣੀ ਆਵਾਜ਼ ਤਾਂ ਬੁਲੰਦ ਕਰਨੀ ਪੈਣੀ ਹੈ, ਕਿਉਂਕਿ ਆਪਾਂ ਕਿਹੜਾ ਝੂਠੇ ਹਾਂ, ਆਪਾਂ ਸੱਚੇ ਹਾਂ ਬਿਲਕੁਲ। ਆਪਣੀ ਜਿਹੜੀ ਹੱਕ ਬਣਦੇ ਆ, ਆਪਾਂ ਉਹ ਲੈ ਰਹੇ ਹਾਂ, ਹੈ ਨਾ? ਤਾਂ ਆਪਣੇ ਹੱਕਾਂ ਵਾਸਤੇ ਤਾਂ ਦੇਖੋ ਬਹੁਤ ਕੁਝ ਕਰਨਾ ਪੈਂਦਾ ਇਨਸਾਨ।
ਤਾਂ ਬਾਈ, ਇਲਾਜ ਦੌਰਾਨ ਤੁਸੀਂ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ।
Thank you, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਤਾਂ ਸਾਡੇ ਨਾਲ ਉਹ ਨੌਜਵਾਨ ਜੋ ਪੰਜਾਬ ਤੋਂ ਚੁੱਕ ਕੇ ਹਰਿਆਣਾ ਲਿਜਾਇਆ ਜਾਂਦਾ, ਉਸ ਦੇ ਵੱਲੋਂ ਵੱਡੀਆਂ ਗੱਲਾਂ ਦੱਸੀਆਂ ਗਈਆਂ ਨੇ ਕਿ ਉਸ ਦੇ ਨਾਲ ਕਿਸ ਤਰੀਕੇ ਕੁੱਟਮਾਰ ਕੀਤੀ ਗਈ, ਤਸ਼ੱਦਦ ਕੀਤਾ ਗਿਆ। ਉਸ ਪ੍ਰਿਤਪਾਲ ਵੀਰ ਦਾ ਇਹ ਵੀ ਕਹਿਣਾ ਕਿ ਉਸ ਦੇ ਜੋ ਸ਼੍ਰੀ ਸਾਹਿਬ ਹੁੰਦਾ ਉਸ ਦੀ ਬੇਅਦਬੀ ਕੀਤੀ ਗਈ, ਖਿੱਚ ਕੇ ਉਤਾਰਿਆ ਗਿਆ ਤੇ ਹੋਰ ਵੀ ਬਹੁਤ ਸਾਰੀਆਂ ਗੱਲਾਂ ਦੱਸੀਆਂ ਗਈਆਂ ਕਿ ਕਿਸ ਤਰੀਕੇ ਦੇ ਨਾਲ ਬੋਰੀ ਦੇ ਵਿੱਚ ਪਾ ਕੇ ਕੁੱਟਮਾਰ ਕੀਤੀ ਗਈ। ਪਰ ਉਸ ਵੀਰ ਦੇ ਹੌਸਲੇ ਨੂੰ ਸਲਾਮ ਆ, ਕਿਉਂਕਿ ਉਹ ਅੱਜ ਵੀ ਕਹਿ ਰਿਹਾ ਕਿ ਉਹ ਤੰਦਰੁਸਤ ਹੋ ਕੇ ਜੇਕਰ ਉਸ ਵਕਤ ਤੱਕ ਕਿਸਾਨ ਦਿੱਲੀ ਪਹੁੰਚ ਜਾਂਦੇ ਨੇ ਤਾਂ ਹੌਸਲੇ ਦੇ ਵਿੱਚ ਉਹ ਦਿੱਲੀ ਜਾਵੇਗਾ ਤੇ ਉਸ ਧਰਨੇ ਦੇ ਵਿੱਚ ਜਾ ਕੇ ਡਟੇਗਾ।